ਸਾਥੀਓ, ਅੱਜ ਪਹੁੰਚੇ ਆ Nawanshahr ਬੰਗਾ ਰੋਡ ਵਿਖੇ revolt e bike ਦੀ ਏਜੰਸੀ ਤੇ। ਔਰ ਖਾਸ ਗੱਲ ਇਹ ਹੈ ਕਿ ਜਿਹੜੇ ਦੋ ਮੋਟਰਸਾਈਕਲ ਤੁਹਾਨੂੰ ਮੇਰੇ ਅੱਗੇ ਨਜ਼ਰ ਆ ਰਹੇ ਆ, ਬਹੁਤ ਹੀ ਪਾਵਰਫੁਲ ਨੇ। ਮੋਟਰਸਾਈਕਲਾਂ ਦੀ ਸਟਰੈਂਥ ਬਹੁਤ ਅੱਛੀ ਹੈ, ਕਿਫਾਇਤੀ ਬਹੁਤ ਆ। ਜਿੱਦੀ ਇਹ Sports Bike ਪਿਕਅਪ ਫੜਦੀ ਹੈ, ਬੰਦੇ ਦਾ ਦਿਲ ਕਰਦਾ ਖਿੱਚ ਦੇਵਾਂ। ਬਾਕੀ ਰਹੀ ਗੱਲ ਐਵਰੇਜ ਦੀ, ਤੁਹਾਨੂੰ ਪਤਾ Sports Bike ਕਿੱਦਾਂ ਤੇਲ ਦਾ ਖਾ ਹੁੰਦੀਆਂ ਨੇ, ਲੇਕਿਨ ਇਹ ਨੇਰੀ ਵੱਟਦੀ ਜਾਂਦੀ ਆ।
ਸਰ, ਇਹਦੇ ਡਿਸਪਲੇ ਵਿੱਚ ਟਾਈਮ, ਕਿਹੜੇ ਮੋਡ ਤੇ, ਕਿੰਨੀ ਸਪੀਡ, ਕਿੰਨੇ ਵਾਟੇਜ, ਕਿੰਨਾ ਬੈਲੈਂਸ, ਆਊਟ ਬਾਹਰ ਵੈਦਰ ਦਾ ਟੈਂਪਰੇਚਰ ਔਰ ਬੈਟਰੀ ਦਾ ਟੈਂਪਰੇਚਰ, ਬੈਟਰੀ ਪਰਸੈਂਟੇਜ, ਉਹ ਸਾਰਾ ਕੁਛ ਆਉਂਦਾ।
ਜੀ ਜੀ ਜੀ। ਅੱਛਾ ਅੱਛਾ, ਫਰਕ ਪੈਂਦਾ ਇੱਦਾਂ ਜੇ ਵੈਦਰ ਥੋੜਾ ਗਰਮ ਹੋਵੇ ਤਾਂ ਬੈਟਰੀ ਨੂੰ ਫਰਕ ਪੈਂਦਾ?
ਨਹੀਂ, ਇਹਦੇ ਵਿੱਚ ਇੱਕ ਸਿਸਟਮ ਲੱਗਿਆ ਵਾ ਹੁੰਦਾ। ਇਹਦੇ 'ਚ ਜਿਹੜੀ ਬੈਟਰੀ ਹੈ, ਵਰਲਡ ਦੀ ਪਹਿਲੀ fire proof, blast proof battery ਹੈ।
ਜੀ ਜੀ। ਇਕੁਅਲੀ ਕੰਫਰਟੇਬਲ ਹੈ, ਆਰਮਸ ਰਿਲੈਕਸ ਰਹਿੰਦੀਆਂ, ਬਹੁਤ ਸਮੂਥਲੀ ਜਿਹੜਾ ਆ ਇਹ ਡੇਲੀ ਰੂਟੀਨ ਵਿੱਚ ਯੂਜ਼ ਹੋਣ ਵਾਲਾ ਬਾਈਕ ਜਿਹੜਾ ਆ ਉਹ ਕੰਮ ਕਰਦਾ, ਬੜੇ ਸਮੂਥਲੀ ਚੱਲਦਾ, ਮੱਜੇ ਹੀ ਮੱਜੇ, ਲੀਵਰ ਤੇ ਹੱਥ ਨਹੀਂ ਰੱਖਣਾ, ਮੱਜੇ ਹੀ ਮੱਜੇ, ਪੈਟਰੋਲ ਤੇ ਪੈਸਾ ਨਹੀਂ ਖਰਚਣਾ, ਮੱਜੇ ਹੀ ਮੱਜੇ। ਆਓ ਚਲੀਏ।
ਇਹ ਹੈ ਕਿ ਤੁਸੀਂ ਇਹਦੇ ਪਰ ਨਾ ਦਿੱਲੀ ਵੀ ਜਾ ਸਕਦੇ ਆ।
ਦਿੱਲੀ ਵੀ ਇਹਦੇ ਤੇ, ਨਾਲੇ ਤੁਸੀਂ ਕਹਿੰਦੇ ਆ 150 ਕਿਲੋਮੀਟਰ ਤੱਕ ਚੱਲਦਾ, ਦਿੱਲੀ ਤੋਂ ਦੂਰ ਹੈ।
ਉਹ ਕਿਸ ਤਰ੍ਹਾਂ ਜਾਣਾ ਸਰ? ਦਿੱਲੀ ਦੂਰ ਹੈ, ਲੇਕਿਨ ਚਾਰਜਿੰਗ ਸਟੇਸ਼ਨ ਦੂਰ ਨਹੀਂ ਹੈ।
ਆ
ਇਹ ਫਾਸਟ ਚਾਰਜਿੰਗ ਵੀ ਸਪੋਰਟ ਕਰਦਾ ਹੈ। ਜੇ ਅਸੀਂ ਘਰ ਚਾਰਜ ਕਰਦੇ ਹਾਂ ਇਹਨੂੰ, ਇਹ 3.5 ਘੰਟੇ 'ਚ ਫੁੱਲ ਹੋ ਜਾਂਦਾ।
ਜੀ ਜੀ ਜੀ
ਚਾਰਜਰ ਜਿਹੜਾ ਅਸੀਂ ਨਾਲ ਦੇਣਾ ਹੈ, 3.5 ਘੰਟੇ 'ਚ। ਜਿਹੜਾ ਚਾਰਜ ਚਾਰਜਿੰਗ ਸਟੇਸ਼ਨ 'ਤੇ ਜੇ ਚਾਰਜ ਕਰਾਉਂਦੇ ਆ ਤੁਸੀਂ, ਉਹ ਵੀ ਸਪੋਰਟ ਕਰਦਾ ਹੈ, 1 ਘੰਟੇ 'ਚ ਫੁੱਲ ਹੋ ਜਾਂਦਾ।
ਜੀ।
ਤੁਸੀਂ ਔਨ ਵੀ ਕਰ ਸਕਦੇ ਹੋ। ਜੇ ਵੌਇਸ ਨਾਲ ਨਹੀਂ ਔਨ ਕਰਨੀ ਤਾਂ ਐਪ ਨਾਲ ਤੁਸੀਂ ਔਨ ਕੀਤੀ ਤਾਂ ਫਿਰ ਤੁਹਾਡਾ ਉਧਰੋਂ ਹੀ ਔਨ ਹੋ ਜਾਏਗਾ ਬਾਈਕ।
ਠੀਕ ਹੈ ਜੀ। ਮਤਲਬ ਸਿਕਿਉਰਿਟੀ ਫੀਚਰਸ ਵੀ ਹੋ ਗਏ, ਹੈਲੋ ਹਾਈ ਵਾਲੇ ਫੀਚਰ ਵੀ ਹੋ ਗਏ ਕਿ ਮੈਂ ਇੱਥੇ ਖੜੀ ਹਾਂ, ਆ ਜਾ, ਭੁੱਲਣਾ ਨਹੀਂ ਹੈ ਮੈਨੂੰ।
ਹਾਂਜੀ ਹਾਂਜੀ। ਹੋਰ ਜੀ।
ਠੀਕ ਹੈ ਜੀ।
ਹੋਰ ਜੇ ਤੁਸੀਂ ਦੋਸਤ ਨੂੰ ਦੇਣੀ ਹੈ ਬਾਈਕ, ਚਾਬੀ ਕਾਹਤੇ ਦੇਣੀ? ਐਪ ਨਾਲ ਹੀ ਔਨ ਕੀਤਾ, ਐਪ ਨਾਲ ਔਨ ਹੋ ਗਈ ਤੇ ਐਪ ਨਾਲ ਹੀ ਆਫ ਕਰਤਾ।
ਅੱਛਾ, ਦੋਸਤ ਵੀ ਤੁਹਾਡੀ ਬਾਈਕ ਤੁਹਾਨੂੰ ਕਹਿ ਕੇ ਕਿਤੇ ਹੋਰ ਤੇ ਜੇ ਕਿਤੇ ਹੋਰ ਲੈ ਜਾਵੇ, ਉਹ ਵੀ ਰਾਈਡ ਹਿਸਟਰੀ ਪਤਾ ਲੱਗ ਜਾਣੀ ਹੈ।
ਉਹਦੀ ਰਾਈਡ ਹਿਸਟਰੀ ਪਤਾ ਚੱਲ।
ਨੱਕ ਤੋਂ ਲੈ ਕੇ ਪੂੰਛ ਤੱਕ ਸਭ ਕੁਝ ਇੰਡੀਅਨ ਹੈ, ਮੇਡ ਇਨ ਇੰਡੀਆ।
ਹਾਂ, ਠੀਕ ਹੈ ਜੀ।
ਕੰਪਨੀ ਵੀ ਇੰਡੀਅਨ ਹੈ ਤੇ ਪਾਰਟਸ ਵੀ ਇੰਡੀਅਨ।
ਭਰੋਸਾ ਕੀਤਾ ਜਾ ਸਕਦਾ, ਸਰਟੀਫਾਈਡ ਹੈ ਜਿਹੜੀ ਇਹ ਕੰਪਨੀ ਹੈ ਜੀ।
ਬਿਲਕੁਲ ਸਰ, ਇਹ ਜਿਹੜੀ ਹੈਡਲਾਈਟ ਹੈ ਨਾ, ਫਿਆਮ ਕੰਪਨੀ ਦੀ ਹੈ ਔਰ ਜਿਹੜੇ ਆਟੋਮੋਬਾਈਲ ਜਾਂ ਕਾਰ ਬਾਈਕ ਸੈਗਮੈਂਟ 'ਚ ਜਾਣਦੇ ਆ, ਫਿਆਮ ਨੂੰ ਜਾਣਦੇ ਆ।
ਜੀ।
ਇਹਦਾ ਪ੍ਰੋਜੈਕਟਰ ਫਿਆਮ ਕੰਪਨੀ ਦਾ, ਕੁਝ ਵੀ ਚੀਜ਼ ਨਾਨ ਬ੍ਰਾਂਡ ਨਹੀਂ ਲੱਗੀ। ਜਿਹੜੀ ਬਾਈਕ ਹੈ, ਇਹ ਪੂਰੇ ਇੰਡੀਆ ਲੈਵਲ ਦੇ ਉੱਤੇ ਵਾਰੰਟੀ ਹੈ ਇਹਦੀ। ਜੇ ਮੇਰੇ ਕੋਲ ਖਰੀਦ ਲਿਆ ਬੰਦੇ ਦੀ, ਕੱਲ੍ਹ ਨੂੰ ਕੋਈ ਟਰਾਂਸਫਰ ਹੋ ਜਾਂਦੀ ਹੈ, ਦਿੱਲੀ ਚਲੇ ਜਾਂਦਾ, ਨੋਇਡਾ ਚਲੇ ਜਾਂਦਾ, ਪੜ੍ਹਨ ਚਲੇ ਜਾਂਦਾ ਬੱਚਾ, ਉੱਥੇ ਵੀ ਵਾਰੰਟੀ ਮਿਲੇਗੀ।
ਵਾਰੰਟੀ ਜੀ ਜੀ। ਬੱਚਾ ਪੜ੍ਹਨ ਚਲੇ ਜਾਂਦਾ ਜੀ, ਉੱਥੇ ਮਿਲੇਗੀ।
ਹਾਂਜੀ, ਜਿੱਦਾਂ ਬਾਕੀ ਕੰਪਨੀਆਂ ਦਾ ਹੁੰਦਾ।
ਗਾਰੰਟੀ ਦੀ ਗੱਲ ਕਰ ਲਈਏ ਜੀ।
ਸਰ, 2 ਸਾਲ ਵਾਰੰਟੀ ਨਾਲ ਮਿਲੇਗੀ, ਉਸ ਤੋਂ ਬਾਅਦ 5 ਸਾਲ ਐਕਸਟੈਂਡਡ ਵਾਰੰਟੀ ਬੰਦਾ ਲੈ ਸਕਦਾ।
ਜੀ। ਡਾਊਨ ਪੇਮੈਂਟ ਕਰਕੇ EMI ਵਾਲਾ ਸਿਸਟਮ ਹੋ ਸਕਦਾ,
ਸਰ, ਸਿਰਫ 10,000 ਰੁਪਇਆ ਡਾਊਨ ਪੇਮੈਂਟ, ਬਾਈਕ ਲੈ ਜਾਓ।
10,000 ਚ ਬਾਈਕ ਲੈ ਕੇ ਜਾ ਸਕਦੇ ਹਾਂ ਔਰ ਪੈਟਰੋਲ ਦਾ ਕੋਈ ਖਰਚਾ ਨਹੀਂ।
ਪੈਟਰੋਲ ਦਾ ਕੋਈ ਖਰਚਾ ਨਹੀਂ। ਜਿੰਨੀ ਤੁਹਾਡੀ ਕਿਸ਼ਤ ਬਣਨੀ ਹੈ, ਉਨਾ ਤਾਂ ਤੁਸੀਂ ਅੱਜ ਕੱਲ੍ਹ ਪੈਟਰੋਲ ਦਾ ਖਰਚਾ ਹੀ ਕਰ ਰਹੇ ਆ।
I love this bike.
ਕਿ ਅੱਜ ਦੀ ਵੀਡੀਓ ਵਿੱਚ ਦਿਖਾਵਾਂਗੇ ਤੁਹਾਨੂੰ revolt ਦੇ ਦੋ ਮੋਟਰਸਾਈਕਲ, ਇੱਕ ਕੰਪਿਊਟਰ ਮੋਟਰਸਾਈਕਲ ਜੋ ਡੇਲੀ ਯੂਜ਼ ਵਿੱਚ ਬਹੁਤ ਕਿਫਾਇਤੀ ਹੈ ਤੇ ਦੂਜੇ ਨੂੰ ਯੂਥ ਕਹਿੰਦਾ, ਇਹ ਹੈ ਮਸਕੂਲਰ ਹਸੀਨਾ। ਦੋਸਤੋ, ਆਪਣੇ ਸੈਗਮੈਂਟ ਦੇ ਦੋਨੋਂ ਮੋਟਰਸਾਈਕਲ ਬਾਦਸ਼ਾਹ ਨੇ, ਆਪਣੇ ਸੈਗਮੈਂਟ ਦੇ ਦੋਨੋਂ ਮੋਟਰਸਾਈਕਲ ਬਾਦਸ਼ਾਹ ਨੇ, ਬਾਕੀਆਂ ਮੋਟਰਸਾਈਕਲਾਂ ਨੂੰ ਆ ਜਾਵੇ ਪਸੀਨਾ। ਦੋਸਤੋ, ਬਈ revolt ਦੀ ਇਨੋਵੇਸ਼ਨ ਹੀ ਅਜਿਹੀ ਪਾਵਰਫੁੱਲ ਹੈ ਕਿ ਕੱਲਾ ਕੱਲਾ ਮੋਟਰਸਾਈਕਲ ਬਣਾ ਦਿੱਤਾ ਹੈ ਨਗੀਨਾ। ਦੋਸਤੋ, ਕੱਲਾ ਕੱਲਾ ਮੋਟਰਸਾਈਕਲ ਬਣਾ ਦਿੱਤਾ ਹੈ ਨਗੀਨਾ। ਦੋਸਤੋ, ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ਹਿਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਅੱਜ ਪਹੁੰਚੇ ਆ Nawanshahr ਬੰਗਾ ਰੋਡ ਵਿਖੇ revolt e bike ਦੀ ਏਜੰਸੀ ਤੇ, ਔਰ ਖਾਸ ਗੱਲ ਇਹ ਹੈ ਕਿ ਜਿਹੜੇ ਦੋ ਮੋਟਰਸਾਈਕਲ ਤੁਹਾਨੂੰ ਮੇਰੇ ਅੱਗੇ ਨਜ਼ਰ ਆ ਰਹੇ ਆ, ਬਹੁਤ ਹੀ ਪਾਵਰਫੁਲ ਨੇ। ਮੋਟਰਸਾਈਕਲਾਂ ਦੀ ਸਟਰੈਂਥ ਬਹੁਤ ਅੱਛੀ ਹੈ, ਕਿਫਾਇਤੀ ਬਹੁਤ ਆ, ਇੱਕ ਡੇਲੀ ਯੂਜ਼ ਵਿੱਚ ਬਹੁਤ ਹੀ ਜਿਹੜਾ ਲਾਭਦਾਇਕ ਸਾਬਤ ਹੁੰਦਾ, ਕਿਉਂਕਿ ਇਹ ਇੰਨਾ ਕੁ ਕਿਫਾਇਤੀ ਹੈ ਕਿ ਕਿਹਾ ਜਾਂਦਾ ਤੁਹਾਡਾ ਸਾਲ ਦਾ ਘੱਟੋ ਘੱਟ 50,000 ਬਚ ਜਾਂਦਾ। ਤੇ ਦੂਜਾ ਜਿਹੜਾ ਮੋਟਰਸਾਈਕਲ ਤੁਸੀਂ ਇਸ ਪਾਸੇ ਦੇਖ ਰਹੇ ਹੋ, ਕਿਆ ਸ਼ਾਨਦਾਰ ਇਹਦੀ ਲੁੱਕ ਹੈ, Sports Bike ਹੈ, e bike ਹੈ, ਪਾਵਰਫੁਲ e bike ਹੈ, ਔਰ ਪੈਸੇ ਦੀ ਬੱਚਤ ਤਾਂ ਹੈ ਹੀ ਹੈ, ਨਾਲ ਦੀ ਨਾਲ ਟੌਰ ਵੀ ਪੂਰੀ ਹੈ ਤੇ ਮਜ਼ੇ ਵੀ ਪੂਰੇ ਆ। ਸਾਥੀਓ, revolt ਦੇ RV1 motorcycle ਦੀ ਗੱਲ ਕਰਾਂ ਤਾਂ ਇਹ ਡੇਲੀ ਯੂਜ਼ ਵਿੱਚ ਤੁਹਾਡੇ ਬਹੁਤ ਸਾਰੇ ਪੈਸੇ ਬਚਾ ਸਕਦਾ ਹੈ, ਤੁਹਾਡੀ ਬਹੁਤ ਸਾਰੀ ਬਚਤ ਕਰ ਸਕਦਾ ਹੈ, ਔਰ ਕੰਫਰਟੇਬਲ ਸੀਟ ਹੈ ਤੇ ਦੇਖਣ ਨੂੰ ਵੀ ਮੋਟਰਸਾਈਕਲ ਬਹੁਤ ਸੋਹਣਾ, ਤੁਹਾਡਾ ਸੱਚਾ ਸਾਥੀ ਬਣੇਗਾ। ਦੂਜੇ ਪਾਸੇ ਇੱਧਰ ਗੱਲ ਕਰ ਲਈਏ ਤਾਂ ਜਿਹੜਾ revolt ਦਾ ਇਹ RV400 motorcycle ਹੈ, ਇਹ ਬਜਟ 'ਚ ਰਹਿੰਦੇ ਰਹਿੰਦਿਆਂ ਵੀ ਤੁਹਾਡਾ Sports Bike ਦਾ ਸੁਪਨਾ ਪੂਰਾ ਕਰੇਗਾ, ਔਰ ਇਸ ਤੇ ਬੈਠਣ ਵਿੱਚ ਜੋ ਫੀਲਿੰਗ ਆਉਂਦੀ ਹੈ ਉਹ ਤਾਂ ਬਹਿ ਕੇ ਹੀ ਪਤਾ ਲੱਗਦਾ। ਤਾਂ ਕੀ ਕਹਿੰਦੇ ਹੋ, ਲੈ ਲਈਏ ਇੱਕ ਰਾਈਡ, ਫਿਰ ਮਾਰੀਏ ਇੱਕ ਫਿਰ ਸ਼ਹਿਰ ਦੀ ਗੇੜੀ? ਚਲੋ ਸਟਾਰਟ ਕਰਦੇ ਹਾਂ। ਸਾਥੀਓ, ਦੇਖਿਆ ਤੁਸੀਂ ਇਸ Sports Bike ਦੀ ਪਿਕਅਪ ਕਿੰਨੀ ਹੈ। ਬਾਕੀ ਜੇ ਮੈਂ ਸਿਟਿੰਗ ਦੀ ਗੱਲ ਕਰਾਂ ਤਾਂ ਬਹੁਤ ਕੰਫਰਟੇਬਲ ਹੈ, ਪਿੱਠ ਸਿੱਧੀ ਹੈ, ਮੋਢੇ ਸਿੱਧੇ ਨੇ। ਹਾਂ, ਇੱਕ ਦਿੱਕਤ ਜ਼ਰੂਰ ਆਉਂਦੀ ਹੈ, ਪਹਿਲਾ ਬੰਦਾ ਪੈਰਾਂ ਵਿੱਚ ਬ੍ਰੇਕ ਲੱਭਦਾ, ਲੇਕਿਨ ਫਿਰ ਅੱਧਾ ਕੁ ਕਿਲੋਮੀਟਰ ਬਾਅਦ ਐਡਜਸਟਮੈਂਟ ਹੋ ਜਾਂਦੀ ਹੈ, ਬੰਦੇ ਨੂੰ ਪਤਾ ਲੱਗ ਜਾਂਦਾ ਕਿ ਰੇਸ ਤੇ ਬ੍ਰੇਕ ਹੱਥ 'ਚ ਹੀ ਹੈ, ਹੱਥ 'ਚ ਕਲੱਚ ਨਹੀਂ ਹੈ। ਔਰ ਜਿੱਦਾਂ ਇਹ Sports Bike ਪਿਕਅਪ ਫੜਦੀ ਹੈ, ਬੰਦੇ ਦਾ ਦਿਲ ਕਰਦਾ ਖਿੱਚ ਦੇਵਾਂ। ਬਾਕੀ ਰਹੀ ਗੱਲ ਐਵਰੇਜ ਦੀ, ਤੁਹਾਨੂੰ ਪਤਾ Sports Bike ਕਿੱਦਾਂ ਤੇਲ ਦਾ ਖਾ ਹੁੰਦੀਆਂ ਨੇ, ਲੇਕਿਨ ਇਹ ਨੇਰੀ ਵੱਟਦੀ ਜਾਂਦੀ ਆ। ਤੇ ਜੇ ਦੂਜੇ ਪਾਸੇ ਇਸ ਕੰਪਿਊਟਰ ਬਾਈਕ ਦੀ ਗੱਲ ਕਰੀਏ ਤਾਂ ਇਕੁਅਲੀ ਕੰਫਰਟੇਬਲ ਹੈ, ਆਰਮਸ ਰਿਲੈਕਸ ਰਹਿੰਦੀਆਂ, ਬਹੁਤ ਸਮੂਥਲੀ ਜਿਹੜਾ ਆ ਇਹ ਡੇਲੀ ਰੂਟੀਨ ਵਿੱਚ ਯੂਜ਼ ਹੋਣ ਵਾਲਾ ਬਾਈਕ ਜਿਹੜਾ ਆ ਉਹ ਕੰਮ ਕਰਦਾ, ਬੜੇ ਸਮੂਥਲੀ ਚੱਲਦਾ, ਮੱਜੇ ਹੀ ਮੱਜੇ, ਲੀਵਰ ਤੇ ਹੱਥ ਨਹੀਂ ਰੱਖਣਾ, ਮੱਜੇ ਹੀ ਮੱਜੇ, ਪੈਟਰੋਲ ਤੇ ਪੈਸਾ ਨਹੀਂ ਖਰਚਣਾ, ਮੱਜੇ ਹੀ ਮੱਜੇ। ਆਓ ਚਲੀਏ। ਆਹਾ, ਸੱਚੀ ਦੋਸਤੋ, ਸ਼ਹਿਰ ਦੀ ਰਾਈਡ ਲੈ ਕੇ ਮਜ਼ਾ ਆ ਗਿਆ। ਤਾਂ ਹੀ ਕਹਿੰਦੇ ਆ bike is the best way to destress. ਚਲੋ ਜੀ, ਹੁਣ ਆਪਾਂ ਸ਼ੋਰੂਮ ਦੇ ਵਿੱਚ ਚੱਲਦੇ ਹਾਂ, ਤੁਹਾਨੂੰ ਮੋਟਰਸਾਈਕਲਸ ਦੀ ਪੂਰੀ ਡਿਟੇਲ ਲੈ ਕੇ ਦਿੰਦੇ ਹਾਂ ਕਿ ਕਿੰਨੇ ਬਜਟ ਵਿੱਚ ਇਹ ਮੋਟਰਸਾਈਕਲ ਪੈ ਜਾਏਗਾ ਤੇ ਕਿੰਨੀ ਸਬਸਿਡੀ ਮਿਲੇਗੀ। ਪੌੜੀਆਂ ਚੜ੍ਹ ਕੇ ਸ਼ੋਰੂਮ ਦੀ ਐਂਟਰੀ ਮਿਲਦੀ ਹੈ ਤੇ ਹੁਣ ਆਪਾਂ ਸ਼ੋਰੂਮ ਦੇ ਓਨਰ ਨਾਲ ਗੱਲਬਾਤ ਕਰਦੇ ਹਾਂ। ਸਾਥੀਓ, ਤਾਂ ਹੁਣ ਵੇਲਾ ਹੈ ਕਿ ਤੁਹਾਨੂੰ ਸ਼ੋਰੂਮ ਦੇ ਓਨਰ ਰਜਿੰਦਰ ਸਿੰਘ ਕੌਸ਼ਲ ਜੀ ਦੇ ਰੂਬਰੂ ਕਰੀਏ। ਪਹਿਲਾਂ ਸਵਾਗਤ ਕਰਦੇ, ਫਿਰ ਗੱਲਬਾਤ ਕਰਾਂਗੇ। ਬਹੁਤ ਨਿੱਘਾ ਸਵਾਗਤ ਹੈ ਸਰ।
ਹਾਂਜੀ, ਨਮਸਤੇ, ਸਤਿ ਸ਼੍ਰੀ ਅਕਾਲ ਜੀ।
ਅੱਛਾ ਕੌਸ਼ਲ ਸਾਹਿਬ, ਮੈਂ ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ ਉਹਨਾਂ ਨੂੰ ਤੁਹਾਡੀ ਬਾਈਕਸ ਦਿਖਾ ਦਿੱਤੀਆਂ, ਦੱਸ ਦਿੱਤਾ ਬਹੁਤ ਮਸਕੂਲਰ ਬਾਈਕਸ ਨੇ, ਬਹੁਤ ਪਾਵਰਫੁਲ ਇਹ ਬਾਈਕਸ ਨੇ, ਔਰ ਨਾਲ ਦੀ ਨਾਲ ਜਦੋਂ ਅਸੀਂ ਦੇਖਦੇ ਹਾਂ ਨਾ ਤਾਂ ਦਿਲ ਨੂੰ ਖਿੱਚਦੀਆਂ ਨੇ, ਦਿਲ ਨੂੰ ਟੁੰਬਦੀਆਂ ਨੇ, ਬਿਲਕੁਲ ਲੇਟੈਸਟ ਹੈ, ਯੂਥ ਦੀ ਪਹਿਲੀ ਪਸੰਦ ਹੈ।
ਠੀਕ
ਹੋਰ ਕੋਈ ਵਿਸ਼ੇਸ਼ਤਾ ਤੁਸੀਂ ਦੱਸਣੀ ਚਾਹੁੰਦੇ ਹੋ?
ਸਰ, ਸਭ ਤੋਂ ਪਹਿਲੀ ਤਾਂ ਵਿਸ਼ੇਸ਼ਤਾ ਜਿਹੜੀ ਇਲੈਕਟ੍ਰਿਕ ਬਾਈਕ ਕੋਈ ਵੀ ਹੁੰਦਾ ਹੈ, ਉਹਦੀ ਵਿਸ਼ੇਸ਼ਤਾ ਇਹ ਹੁੰਦੀ ਹੈ ਕਿ ਤੁਹਾਡੇ ਪਾਕਟ ਨੂੰ ਸੁਰਾਖ ਨਹੀਂ ਕਰਦਾ।
ਹੂੰ ਹੂੰ
ਸਾਡਾ ਜਿਹੜਾ ਅੱਗੇ ਅਸੀਂ ਜਿਸ ਸੈਗਮੈਂਟ 'ਚ ਹੈਗੇ ਆ, ਅਸੀਂ 3 ਵੀਲਰ ਕਰ ਰਹੇ ਹਾਂ, ਸਕੂਟਰ ਕਰ ਰਹੇ ਹਾਂ, ਲੇਕਿਨ ਇੱਕ ਯੂਥ ਦੀ ਚੋਇਸ ਸੀਗੀ ਕਿ ਸਾਨੂੰ ਬਾਈਕ ਵੀ ਪ੍ਰੋਵਾਈਡ ਕਰਵਾਓ।
ਜੀ, ਚਾਹੀਦੀ ਹੈ ਬਾਈਕ ਵੀ।
ਹਾਂਜੀ, ਔਰ ਬਹੁਤ ਕੰਫਰਟੇਬਲ ਹੈ।
ਅੱਛਾ, ਕੰਫਰਟੇਬਲ ਬਹੁਤ ਹੈ, ਮਤਲਬ ਜਦੋਂ ਬੰਦਾ ਬਹਿੰਦਾ ਤਾਂ ਬੈਠਾ ਥੱਕਦਾ ਨਹੀਂ ਆ। ਮੈਂ ਖੁਦ ਰਾਈਡ ਲੈ ਕੇ ਆਇਆ, ਆਪਾਂ ਦਿਖਾ ਦਿੱਤੇ ਸਾਡੇ ਪਰਿਵਾਰਕ ਮੈਂਬਰਾਂ ਨੂੰ।
ਬਿਲਕੁਲ ਬਿਲਕੁਲ।
ਪਾਵਰ ਬਹੁਤ ਹੈ ਜੀ, ਆਪਾਂ ਜੇ Sports Bike ਦੀ ਗੱਲ ਕਰ ਲਈਏ, ਪਾਵਰਫੁਲ ਬਹੁਤ ਹੈ ਜੀ।
ਹਾਂਜੀ ਹਾਂਜੀ। ਇਹਦੇ ਵਿੱਚ ਸਾਡੇ ਕੋਲ ਦੋ ਮਾਡਲ ਆਉਂਦੇ ਆ ਜੀ।
ਹੂੰ
ਇਹ ਤਾਂ ਹੈਗਾ Sports Bike, ਇਹ ਬੈਲਟ ਡਰਾਈਵ ਹੈ, ਇਹਦੇ 'ਚ ਸਪੋਕਟ ਸੈਟ ਲੱਗਿਆ ਹੋਇਆ, ਜਿੱਦਾਂ ਮੋਟਰ ਨਹੀਂ ਲੱਗੀ ਹੋਈ, ਜਿੱਦਾਂ ਸਕੂਟਰ ਦੇ ਮੋਟਰ ਹੁੰਦੀ ਉਸ ਤਰ੍ਹਾਂ ਨਹੀਂ ਹੈ, ਬੈਲਟ ਡਰਾਈਵ ਹੈ ਔਰ 75 ਜਾਂ 80 ਦੀ ਸਪੀਡ ਤੱਕ ਜਾਂਦਾ ਹੈ।
ਹੂੰ ਜੀ ਜੀ ਜੀ। ਹੂੰ
150 ਕਿਲੋਮੀਟਰ ਦੀ ਇੱਕ ਵਾਰ ਚਾਰਜ ਕਰਕੇ ਡਰਾਈਵ ਹੈ ਇਹਦੀ।
ਅੱਛਾ, ਮੈਂ ਪਹਿਲੇ ਹੀ ਦੱਸ ਚੁੱਕਾ ਕਿ ਜਿਹੜੇ ਇਹ ਤੁਹਾਡੇ ਦੋਨੇ ਬਾਈਕਸ ਨੇ, ਮੇਰੇ ਖਿਆਲ ਆ RV1 ਹੈ, ਹਾਂ ਠੀਕ ਹੈ ਜੀ।
ਹਾਂਜੀ, ਇਹ RV1, RV1 plus, ਇਹ ਹੈਗਾ RV400।
ਅੱਛਾ, ਆਪਣੇ ਸੈਗਮੈਂਟ ਦੇ ਬਾਦਸ਼ਾਹ ਦੋਨੋਂ ਬਾਈਕਸ, ਔਰ ਇਹ ਹਾਂ ਸੈਗਮੈਂਟ ਦੇ ਬਾਦਸ਼ਾਹ, ਔਰ ਇਹਨਾਂ ਦਾ ਕੋਈ ਕੰਪੀਟੀਸ਼ਨ ਹੈ ਹੀ ਨਹੀਂ।
ਬਿਲਕੁਲ, ਕਿ ਕੰਪਨੀ ਵੀ ਬਾਦਸ਼ਾਹ ਹੈ ਔਰ ਆਪਣੇ ਸੈਗਮੈਂਟ ਦੇ ਵੀ ਬਾਦਸ਼ਾਹ ਹੈ। ਨਹੀਂ ਸਰ, ਫਿਲਹਾਲ ਕੋਈ ਕੰਪੀਟੀਸ਼ਨ ਨਹੀਂ।
ਕੰਪੀਟੀਸ਼ਨ। ਹੂੰ
ਬਾਈਕ ਵਿੱਚ, ਇਲੈਕਟ੍ਰਿਕ ਬਾਈਕ ਵਿੱਚ ਨੰਬਰ 1 ਹੈ ਇੰਡੀਆ ਦਾ ਬ੍ਰਾਂਡ।
ਹੂੰ ਤੇ ਹਰ ਮਹੀਨੇ 4 ਤੋਂ 5,000 ਰੁਪਏ ਦੀ ਬੱਚਤ ਹੁੰਦੀ ਹੈ, ਸੁਪਨੇ ਵੀ ਪੂਰੇ ਹੁੰਦੇ ਆ।
ਬਿਲਕੁਲ ਬਿਲਕੁਲ, ਸੁਪਨੇ ਪੂਰੇ, ਜਿੰਨੀਆਂ ਮਰਜ਼ੀ ਗੇੜੀਆਂ ਮਾਰੋ।
ਜਿੰਨੀ ਮਰਜ਼ੀ। ਫਿਰ ਬੰਦਾ ਮੈਨੂੰ ਲੱਗਦਾ ਇਹ ਕਹੂਗਾ ਘਰ ਦਾ ਹਰ ਸਮਾਨ ਮੈਂ ਹੀ ਲੈਣ ਜਾਣਾ, ਬਾਰ-ਬਾਰ ਜਾਣਾ, ਔਰ ਮੰਮੀ ਨੇ ਵੀ ਕਹਿਣਾ ਬੇਟਾ ਮੋਟਰਸਾਈਕਲ ਚਾਰਜ ਕਰ ਲਾ।
ਬਿਲਕੁਲ ਬਿਲਕੁਲ। ਸਰ, ਸੰਡੇ ਨੂੰ ਕਈ ਵਾਰ ਅਸੀਂ, ਮੈਂ ਤੇ ਮੇਰੇ ਵਾਈਫ, ਅਸੀਂ ਫੁੱਲ ਚਾਰਜ ਕਰਕੇ ਨਾ ਸ਼ਹਿਰ ਦੀਆਂ ਗੇੜੀਆਂ ਮਾਰ ਕੇ ਜਦ ਤੱਕ ਖਤਮ ਨਹੀਂ ਹੁੰਦਾ, ਜਦ ਤੱਕ ਘਰ ਨਹੀਂ ਵੜੀਦਾ।
ਹੂੰ ਹੂੰ ਤਾਂ ਤਪੜੀ ਕਰਦੇ ਤੁਸੀਂ ਪੂਰੀ।
ਬਿਲਕੁਲ।
ਠੀਕ ਹੈ ਜੀ, ਆਪਾਂ ਹੁਣ ਬਾਈਕਸ ਨੂੰ ਦਿਖਾ ਦਈਏ ਜੀ।
ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਜਿਹੜੀ Sports Bike ਹੈ ਇਹਨਾਂ ਦੀ। ਸਰ, ਆਪਾਂ ਅੱਗੇ ਤੋਂ ਸ਼ੁਰੂ ਕਰਨਾ ਜੀ, ਫਿਰ ਪਿੱਛੇ ਨੂੰ ਜਾਣਾ, A to Z ਤੱਕ ਜਾਵਾਂਗੇ। ਟਾਇਰ ਦੀ ਗੱਲ ਕਰ ਲਈਏ ਸਭ ਤੋਂ ਪਹਿਲਾਂ।
ਸਰ, ਕੋਈ ਵੀ ਚੀਜ਼ ਲੱਗੀ ਹੋਈ ਹੈ, ਇਹਨੂੰ ਬ੍ਰਾਂਡਡ ਲੱਗੀ ਹੋਈ ਹੈ।
ਜੀ।
ਜਿੱਦਾਂ ਅੱਜ ਕੱਲ ਇਲੈਕਟ੍ਰਿਕ ਸਕੂਟਰ ਚਾਈਨੀਜ਼ ਵੀ ਮਾਰਕੀਟ 'ਚ ਅਵੇਲੇਬਲ ਨੇ, ਉਸ ਤਰ੍ਹਾਂ ਚਾਈਨੀਜ਼ ਟਾਇਰ ਕੁਝ ਨਹੀਂ ਹੈਗਾ। A to Z, ਨੱਕ ਤੋਂ ਲੈ ਕੇ ਪੂੰਛ ਤੱਕ ਸਭ ਕੁਝ ਇੰਡੀਅਨ ਹੈ, ਮੇਡ ਇਨ ਇੰਡੀਆ।
ਜੀ ਹਾਂ, ਠੀਕ ਹੈ ਜੀ।
ਕੰਪਨੀ ਵੀ ਇੰਡੀਅਨ ਹੈ ਤੇ ਪਾਰਟਸ ਵੀ ਇੰਡੀਅਨ।
ਭਰੋਸਾ ਕੀਤਾ ਜਾ ਸਕਦਾ, ਸਰਟੀਫਾਈਡ ਹੈ ਜਿਹੜੀ ਕੰਪਨੀ ਹੈ ਜੀ।
ਬਿਲਕੁਲ। ਸਰ, ਇਹ ਜਿਹੜੀ ਹੈਡਲਾਈਟ ਹੈ ਨਾ, ਫਿਆਮ ਕੰਪਨੀ ਦੀ ਹੈ ਔਰ ਜਿਹੜੇ ਆਟੋਮੋਬਾਈਲ ਜਾਂ ਕਾਰ ਬਾਈਕ ਸੈਗਮੈਂਟ 'ਚ ਜਾਣਦੇ ਆ, ਫਿਆਮ ਨੂੰ ਜਾਣਦੇ ਆ।
ਜੀ ਜੀ।
ਇਹਦਾ ਪ੍ਰੋਜੈਕਟਰ ਫਿਆਮ ਕੰਪਨੀ ਦਾ, ਕੁਝ ਵੀ ਚੀਜ਼ ਨਾਨ ਬ੍ਰਾਂਡ ਨਹੀਂ ਲੱਗੀ ਹੋਈ।
ਚਲੋ ਅਸੀਂ ਤਾਂ ਕੌਸ਼ਲ ਸਾਹਿਬ ਨੂੰ ਜਾਣਦੇ ਹਾਂ, ਭਰੋਸਾ ਕਰ ਸਕਦੇ ਇਸ ਬਾਈਕ ਤੇ।
ਬਿਲਕੁਲ ਬਿਲਕੁਲ, 100%।
ਪਾਵਰਫੁਲ ਬਹੁਤ ਹੈ, ਪਰ ਜਦੋਂ ਦੋ ਜਾਣੇ ਇਸ ਤੇ ਬਹਿ ਜਾਂਦੇ ਆ ਫਿਰ ਤਾਂ ਨਹੀਂ ਪਾਵਰ ਘਟਦੀ?
ਹਾਂਜੀ। ਨਹੀਂ, ਦੇਖੋ, ਥੋੜਾ ਬਹੁਤਾ ਫਰਕ ਪੈਂਦਾ ਹੈ, ਐਵਰੇਜ ਨੂੰ ਵੀ ਪਏਗਾ, ਪਾਵਰ ਨੂੰ ਵੀ ਪਏਗਾ, ਲੇਕਿਨ ਥੋੜਾ ਪਏਗਾ, ਜ਼ਿਆਦਾ ਨਹੀਂ ਪਏਗਾ।
ਜ਼ਿਆਦਾ ਨਹੀਂ ਪਏਗਾ। ਚਲੋ ਆਪਾਂ ਟਾਇਰ ਦੀ ਗੱਲ ਕਰ ਲਈਏ, ਕਿਹੜੀ ਕੰਪਨੀ ਹੈ ਜੀ ਇਹ?
MRF ਦਾ ਟਾਇਰ ਲੱਗਿਆ ਜੀ।
ਅਲੋਇਸ ਦੀ ਗੱਲ ਕਰ ਲਈਏ।
ਅਲੋਏ ਕੰਪਨੀ ਦਾ ਹੀ ਹੈ, revolt ਕੰਪਨੀ ਦਾ ਹੀ ਹੈ।
ਅਲੋਏ ਕੰਪਨੀ, Revolt ਕੰਪਨੀ ਦੇ ਆ।
ਹਾਂਜੀ, ਪੂਰੇ ਸਟਰੋਂਗ ਹੈ ਜੀ, ਸਭ ਕੁਝ ਸਟਰੋਂਗ ਹੈ।
ਔਰ ਸਟਰੋਂਗ ਨੇ ਪੂਰੇ? ਨਵੇਂ ਸ਼ਹਿਰ 'ਚ ਟੋਏ ਬਹੁਤ ਆ, ਚੱਲ ਜਾਊਗੇ।
ਨਹੀਂ, ਕੋਈ ਮਤਲਬ ਹੀ ਨਹੀਂ ਜੀ। Made in India, made for India.
ਅੱਛਾ, made in India, made for India, ਔਰ ਇੰਡੀਆ ਵਾਲੇ ਨੂੰ ਪਤਾ ਇੰਡੀਆ 'ਚ ਟੋਏ ਹੈਗੇ ਆ। ਠੀਕ ਹੈ ਜੀ। ਬ੍ਰੇਕਸ ਦੀ ਗੱਲ ਕਰ ਲਈਏ।
ਬ੍ਰੇਕ ਡਿਸਕ ਬ੍ਰੇਕ ਹੈ, ਡਬਲ ਡਿਸਕ ਹੈ, ਅੱਗੇ ਵੀ ਹੈ, ਪਿੱਛੇ ਵੀ ਹੈ, ਡਬਲ ਡਿਸਕ ਬ੍ਰੇਕ ਹੈ।
ਡਬਲ ਡਿਸਕ ਹੈ। ਠੀਕ ਹੈ ਜੀ। ਸ਼ੌਕਰਸ ਦੀ ਗੱਲ ਕਰ ਲਈਏ ਜੀ ਆਪਾਂ।
ਸ਼ੌਕਰ ਮੋਨੋ, ਜਿਹੜਾ Sports Bike ਹੈ ਇਹ ਮੋਨੋ ਸਸਪੈਂਸ਼ਨ ਸ਼ੌਕਰ ਹੈ, ਉਹ 'ਚ ਡਿਊਲ ਚੈਨਲ ਹੈ।
ਓਕੇ, ਠੀਕ ਹੈ ਜੀ। ਆਪਾਂ ਉਸ ਪਾਸੇ ਵੀ ਜਾਣਾ, ਕਿਉਂਕਿ ਜਿਹੜੇ ਮੇਰੀ ਉਮਰ ਵਾਲੇ, ਕਿਉਂਕਿ ਹੁਣ ਮੈਂ ਬੁੱਢਾ ਹੋ ਰਿਹਾ, ਮਿਡਲ ਏਜ ਵਾਲਿਆਂ ਨੂੰ ਉਹ ਪਸੰਦ ਆਣਾ, ਆਹ ਕਾਲਜ ਵਾਲੇ ਮੁੰਡੇ ਨੂੰ ਪਸੰਦ ਆਣਾ।
ਹਾਂਜੀ
ਲਾਈਟ ਦੀ ਇੱਕ ਵਾਰੀ ਫਿਰ ਤੋਂ ਸਰ ਵਿਸ਼ੇਸ਼ਤਾ ਦੱਸ ਦਿਓ।
ਸਰ, ਫਿਆਮ ਕੰਪਨੀ ਦੀ ਪ੍ਰੋਜੈਕਟਰ ਲਾਈਟ ਲੱਗੀ ਹੋਈ ਹੈ, ਪ੍ਰੋਜੈਕਟਰ ਲਾਈਟ, ਔਰ ਪੂਰਾ ਥਰੋ ਹੈ ਇਹਦਾ ਲਾਈਟ ਦਾ।
ਪ੍ਰੋਜੈਕਟਰ ਜੀ, ਠੀਕ ਹੈ ਜੀ। ਤੇ ਠੀਕ ਹੈ ਜੀ। ਇੰਡੀਕੇਟਰਸ ਦੀ ਗੱਲ ਕਰ ਲਈਏ।
ਇੰਡੀਕੇਟਰ ਵੀ ਫਿਆਮ ਦਾ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ ਸਰ, ਜਿਹੜਾ ਡਿਸਪਲੇ ਡਿਜੀਟਲ ਮੀਟਰ ਲੱਗਿਆ ਹੋਇਆ ਇਹਦੇ ਵਿੱਚ ਬਕਾਇਦਾ ਕਿੰਨੇ ਕਿਲੋਮੀਟਰ ਚੱਲੇਗਾ ਬਾਈਕ, ਉਹ ਵੀ ਲਿਖਿਆ ਹੋਏਗਾ।
ਅੱਗੇ ਆਪਾਂ ਆ ਜਾਈਏ ਇੱਧਰ ਡਿਸਪਲੇ ਜੀ। ਜੀ, ਜਿਵੇਂ ਵੱਡੀਆਂ ਵੱਡੀਆਂ ਗੱਡੀਆਂ 'ਚ ਆ ਜਾਂਦਾ ਕਿ ਪੈਟਰੋਲ ਇੰਨਾ ਰਹਿੰਦਾ ਤੇ ਇੰਨੇ ਜੀ
ਬਿਲਕੁਲ, ਹਾਂਜੀ। ਜਦੋਂ ਤੁਸੀਂ ਫੁੱਲ ਚਾਰਜ ਕਰੋਗੇ, ਇਹ ਜਿਹੜਾ Sports Bike ਹੈ 150 ਕਿਲੋਮੀਟਰ ਚੱਲਦਾ ਹੈ, ਜਿਹੜਾ ਕਮਿਊਟਰ ਬਾਈਕ ਹੈ ਸਾਡਾ ਡੇਲੀ ਯੂਜ਼ ਵਾਸਤੇ ਉਹ 160 ਚੱਲਦਾ ਹੈ।
160।
ਹਾਂਜੀ, ਉਹ ਬਕਾਇਦਾ ਸਕਰੀਨ 'ਤੇ ਲਿਖ ਕੇ ਆਉਂਦਾ ਹੈ ਕਿ ਕਿੰਨੇ ਕਿਲੋਮੀਟਰ ਬੈਲੈਂਸ ਹੈ ਤੁਹਾਡੇ, ਸਪੀਡ ਵੀ ਲਿਖ ਕੇ ਆਉਂਦੀ ਹੈ ਜੀ।
ਸਪੀਡ ਵੀ ਲਿਖ ਕੇ ਆ ਜਾਂਦੀ ਆ। ਅੱਛਾ, I must ਸੇ ਮੈਂ ਚਲਾ ਕੇ ਦੇਖਿਆ ਨੂੰ, ਸਪੀਡ ਬੜੀ ਛੇਤੀ ਫੜਦਾ ਜੀ।
ਹਾਂਜੀ, ਇੱਕਦਮ ਫੜਦਾ ਜੀ, ਪੈਟਰੋਲ ਬਾਈਕ ਨਾਲ ਪਿਕਅਪ ਜ਼ਿਆਦਾ ਹੈ।
ਔਰ ਆਪਣੇ ਸ਼ਹਿਰ 'ਚ ਤਾਂ 50 ਦੀ ਸਪੀਡ ਵੀ ਬਹੁਤ ਲੱਗਦੀ ਹੈ।
ਹਾਂਜੀ ਹਾਂਜੀ
ਮੈਂ ਇਸ ਰੋਡ ਤੇ ਜਾ ਕੇ ਆਇਆ ਜੀ, ਰਾਈਡ ਲੈ ਕੇ ਆਇਆ, 50 ਦੀ ਸਪੀਡ ਤੇ ਵੀ ਐਂ ਲੱਗਦਾ ਕਿ ਉੱਡੇ ਜਾ ਰਹੇ ਆ ਜੀ।
ਹਾਂਜੀ, ਬਿਲਕੁਲ ਬਿਲਕੁਲ।
ਸਾਊਂਡ ਦੀ ਗੱਲ ਕਰ ਲਈਏ ਜੀ।
ਸਰ, ਸਾਊਂਡ ਬਾਕਸ ਸਪੋਰਟਸ model 'ਚ ਹੀ ਆਉਂਦਾ ਸਿਰਫ।
ਜੀ
ਜਿਹੜਾ Sports Bike ਹੈ, ਇਹ ਪੁਸ਼ ਬਟਨ ਸਟਾਰਟ ਹੈ,
ਜੀ।
ਪੁਸ਼ ਬਟਨ ਸਟਾਰਟ ਹੈ। ਇਹਦੇ ਵਿੱਚ
ਐਗਜ਼ੌਸਟ ਲਵਾਇਆ ਜੀ, ਸਾਊਂਡ ਉੱਦਾਂ ਕਰ ਰਿਹਾ
ਸਾਊਂਡ ਕਰ ਰਿਹਾ। ਇਹਦੇ ਵਿੱਚ ਤੁਸੀਂ ਮੋਬਾਈਲ ਦੇ ਐਪ ਦੇ ਉੱਤੇ ਚੇਂਜ ਵੀ ਕਰ ਸਕਦੇ ਆ ਸਾਊਂਡ।
ਜੀ। ਹੂੰ ਕਾਲਜ ਜਾ ਕੇ ਫਿਰ ਟੌਰ ਬਣ ਜਾਣੀ, ਹਾਂ, ਸ਼ੌਂਕ ਪੂਰਾ ਹੋ ਜਾਣਾ।
ਫਿਰ ਬਾਈਕ ਟਰੈਕਿੰਗ ਡਿਵਾਈਸ ਇਹਦੇ 'ਚ ਲੱਗਿਆ ਹੋਇਆ, ਬਾਈਕ ਨੂੰ ਟਰੈਕ ਵੀ ਕਰ ਸਕਦੇ ਹੋ ਤੁਸੀਂ ਮੋਬਾਈਲ ਦੇ ਉੱਤੇ।
ਓਕੇ ਜੀ ਜੀ। ਪਰ ਐਪ ਕਿਵੇਂ ਡਾਊਨਲੋਡ ਕਰਨਾ, ਐਪ ਨੂੰ ਕਿਵੇਂ ਯੂਜ਼ ਕਰਨਾ, ਤੁਸੀਂ ਸਿਖਾਓਗੇ?
ਸਰ, ਉਹ ਸਾਰਾ ਕੁਝ ਅਸੀਂ ਗਾਈਡ ਕਰਾਂਗੇ, ਸਾਡਾ ਸਟਾਫ ਸਾਰਾ ਗਾਈਡ ਕਰੇਗਾ।
ਠੀਕ ਹੈ ਜੀ। ਡਿਸਪਲੇ ਵਿੱਚ ਆਪਾਂ ਜਾਣਕਾਰੀ ਦੇ ਦੀ, ਦਿਖਾ ਦਿਓ ਜ਼ੂਮ ਇਨ ਕਰਕੇ ਡਿਸਪਲੇ।
ਸਰ, ਇਹਦੇ ਡਿਸਪਲੇ ਵਿੱਚ ਟਾਈਮ, ਕਿਹੜੇ ਮੋਡ ਤੇ, ਕਿੰਨੀ ਸਪੀਡ, ਕਿੰਨੇ ਵਾਟੇਜ, ਕਿੰਨਾ ਬੈਲੈਂਸ, ਆਊਟ ਬਾਹਰ ਵੈਦਰ ਦਾ ਟੈਂਪਰੇਚਰ ਔਰ ਬੈਟਰੀ ਦਾ ਟੈਂਪਰੇਚਰ, ਬੈਟਰੀ ਪਰਸੈਂਟੇਜ, ਉਹ ਸਾਰਾ ਕੁਝ ਆਉਂਦਾ।
ਜੀ ਜੀ ਜੀ। ਅੱਛਾ, ਫਰਕ ਪੈਂਦਾ ਇੱਦਾਂ ਜੇ ਵੈਦਰ ਥੋੜਾ ਗਰਮ ਹੋਵੇ ਤਾਂ ਬੈਟਰੀ ਨੂੰ ਫਰਕ ਪੈਂਦਾ?
ਨਹੀਂ, ਇਹਦੇ ਵਿੱਚ ਇੱਕ ਸਿਸਟਮ ਲੱਗਿਆ ਵਾ ਹੁੰਦਾ। ਇਹਦੇ 'ਚ ਜਿਹੜੀ ਬੈਟਰੀ ਹੈ, ਵਰਲਡ ਦੀ ਪਹਿਲੀ fire proof, blast proof battery ਹੈ, ਲੀਥੀਅਮ ਫਾਸਫੇਟ ਬੈਟਰੀ ਹੈ।
ਜੀ ਜੀ। ਹੂੰ, ਠੀਕ ਹੈ ਜੀ।
15 ਕੁ ਸਾਲ ਲਾਈਫ ਹੈ ਇਹਦੀ ਅਪਰੋਕਸੀਮੇਟਲੀ।
ਓਕੇ।
ਲੀਥੀਅਮ ਫਾਸਫੇਟ ਸਭ ਤੋਂ ਜ਼ਿਆਦਾ ਐਡਵਾਂਸ ਟੈਕਨੋਲੋਜੀ ਬੈਟਰੀ ਹੈ।
ਮੈਂ ਸਵਾਲ ਲੈਣਾ ਸੀ ਲੇਕਿਨ ਤੁਸੀਂ ਪਹਿਲਾਂ ਹੀ ਦੱਸ ਦਿੱਤਾ, ਇਹਦੀ ਲਾਈਫ ਟਾਈਮ 15 ਕੁ ਸਾਲ ਮੰਨ ਕੇ, ਜਿੰਨੀ ਕੁ ਗੱਡੀ ਦੀ ਹੁੰਦੀ ਹੈ।
ਹਾਂਜੀ, 15 ਕੁ ਸਾਲ ਮੰਨ ਕੇ ਚੱਲੋ ਜਿੰਨੀ ਗੱਡੀ ਦੀ ਹੁੰਦੀ।
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ।
ਇਹਦੇ ਵਿੱਚ ਇੱਕ ਸੈਂਸਰ ਲੱਗਿਆ ਹੋਇਆ ਕਿ 52 ਡਿਗਰੀ ਜਦ ਬੈਟਰੀ ਦਾ ਟੈਂਪਰੇਚਰ ਹੋ ਜਾਂਦਾ, ਵੈਸੇ ਤਾਂ ਕੂਲਿੰਗ ਪਲੇਟ ਲੱਗੀ ਹੋਈ ਹੈ, ਐਲੂਮੀਨੀਅਮ ਦਾ ਸਾਰਾ ਸਿਸਟਮ ਹੈ, ਜੇ 52 ਡਿਗਰੀ ਤੋਂ ਉੱਪਰ ਕੱਟ ਵੱਜ ਜਾਂਦਾ, 52 ਡਿਗਰੀ ਤੋਂ ਉੱਪਰ ਜਾਣ ਨਹੀਂ ਦਿੰਦਾ ਟੈਂਪਰੇਚਰ।
ਹੂੰ ਜੀ ਜੀ। ਹੂੰ। ਪਰ 52 ਡਿਗਰੀ ਜਾਊਗਾ ਕਦੀ?
ਜਾਂਦਾ ਨਹੀਂ, ਨਹੀਂ ਜਾਂਦਾ ਜੀ।
ਜਾਂਦਾ ਹੀ ਨਹੀਂ। ਪਰ ਫਿਰ ਵੀ ਸੋਚ ਕੇ, ਫਿਊਚਰ ਨੂੰ ਸੋਚ ਕੇ,
ਹਾਂਜੀ, ਬਿਲਕੁਲ ਸੋਚ ਕੇ ਪੂਰਾ ਕੰਪਨੀ ਨੇ ਪੂਰੇ ਸੇਫਟੀ ਫੀਚਰਸ ਦੇ ਨਾਲ ਸੈਂਸਰ ਸਾਰੇ ਲੱਗੇ ਹੋਏ ਆ।
ਹਾਂ, ਸੋਚ ਵਿਚਾਰ ਕਰਕੇ।
ਹਾਂਜੀ
ਮੋਡਸ ਨੂੰ ਐਕਸਪਲੇਨ ਕਰ ਦਿਓ ਸਰ ਇੱਕ ਵਾਰੀ।
ਸਰ, ਇਹਦੇ ਵਿੱਚ ਇੱਕ ਤਾਂ ਕਿਲ ਸਵਿਚ ਲੱਗਿਆ ਹੋਇਆ, ਇਹਨੂੰ ਕਿਲ ਸਵਿਚ ਕਹਿੰਦੇ ਆ ਜਦੋਂ ਇੰਜਨ ਨੂੰ ਬੰਦ ਕਰਨਾ ਹੁੰਦਾ।
ਕਿਲ ਸਵਿਚ। ਹੂੰ ਹਾਂ।
ਇੱਕ ਨੰਬਰ ਮੋਡ ਹੈਗਾ ਇਕਨੋਮੀ ਮੋਡ, ਇਹ ਸਿਟੀ ਮੋਡ, ਇਹ ਸਪੋਰਟਸ ਮੋਡ, ਚੌਥਾ ਰਿਵਰਸ ਆ, ਚੌਥਾ ਆਪਣੇ ਆਪ ਹੋ ਜਾਏਗਾ।
ਹੂੰ ਹੂੰ। ਠੀਕ ਹੈ ਜੀ। ਮਤਲਬ ਪਿੱਛੇ ਵੀ ਆਪਣੇ ਆਪ ਹੋ ਜੂ ਘਾਟੀ ਘੂਟੀ ਤੇ ਤੁਸੀਂ ਕਿਵੇਂ ਵੇਲੇ ਖੜੇ ਆ ਜਾਂ ਪਿੱਛੇ ਘਾਟੀ ਆ ਗਈ।
ਹਾਂਜੀ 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 ਹਾਂਜੀ। ਔਰ ਜਿਹੜੇ ਡਿਸਕ ਬ੍ਰੇਕ ਹੈ, ਇਹ ਸਿਰਫ ਫਰੰਟ ਹੈ, ਇਹ ਕੰਬੀਨੇਸ਼ਨ ਬ੍ਰੇਕ ਹੈ।
ਹੂੰ ਹੂੰ
ਇਹਨੂੰ ਜਦੋਂ ਦਬਾਉਂਦੇ ਆ ਤੁਸੀਂ, ਦੋਨੋਂ ਬ੍ਰੇਕਸ ਇਕੱਠੀਆਂ ਲੱਗਦੀਆਂ, ਉਹਨਾਂ ਸਲਿੱਪ ਨਹੀਂ ਕਰੇਗਾ ਕਦੀ ਵੀ ਬਾਈਕ।
ਹੂੰ ਹੂੰ। ਅੱਛਾ, ਇੱਕ ਖਾਸ ਗੱਲ ਹੈ ਸਰ, ਕਿਉਂਕਿ ਦੇਖੋ ਬਾਈਕ ਤਾਂ ਯੂਥ 'ਚ ਜਿਹੜੇ ਨੌਜਵਾਨ ਆ ਮੁੰਡੇ, ਉਹਨਾਂ ਨੇ ਬਾਈਕ ਲੈਣੀ ਆ, ਮਾਤਾ ਪਿਤਾ ਨੇ ਲੈ ਕੇ ਦੇਣੀ, ਲੇਕਿਨ ਉਹਨਾਂ ਨੂੰ ਚਿੰਤਾ ਰਹਿੰਦੀ ਯਾਰ ਬੱਚਾ ਬਾਈਕ ਬਹੁਤੀ ਭਜਾਵੇ ਨਾ।
ਹਾਂਜੀ
ਤਾਂ ਇਹਦੀ ਸਪੀਡ ਕਿੰਨੀ ਲਿਮਿਟ ਹੈ?
ਸਰ, ਜਿਹੜਾ Sports Bike ਹੈ ਉਹ 75 ਤੱਕ ਜਾਂਦਾ ਹੈ, ਬਹੁਤ ਹੈ।
ਬਹੁਤ ਹੈ, ਬਹੁਤ ਹੈ ਮੇਰੇ ਹਿਸਾਬ ਨਾਲ, ਠੀਕ ਹੈ, ਇਸ ਤੋਂ ਜ਼ਿਆਦਾ ਹੋਣੀ ਵੀ ਨਹੀਂ ਚਾਹੀਦੀ, ਜੈਨੂਇਨ ਸਪੀਡ ਹੈ।
ਹਾਂਜੀ ਹਾਂਜੀ ਹਾਂਜੀ, ਜੈਨੂਅਨ ਸਪੀਡ।
ਅੱਛਾ, ਮੈਂ ਥਰਡ ਮੋਡ ਤੇ ਚਲਾ ਕੇ ਦੇਖਿਆ ਬਾਈਕ, ਪਰ ਉੱਡਦਾ ਜਾਂਦਾ ਹੈ।
ਹਾਂਜੀ ਹਾਂਜੀ, ਪੂਰੀ ਪਿਕਅਪ ਆ, ਪੂਰੀ ਪਿਕਅਪ, ਪੈਟਰੋਲ ਨਾਲੋਂ ਵੱਧ ਪਿਕਅਪ।
ਇਸ ਮੋਡ ਤੇ ਵੀ ਉੱਡਦਾ ਜਾਂਦਾ। ਇਸ ਤੋਂ ਜ਼ਿਆਦਾ ਆਪਣੀਆਂ ਸੜਕਾਂ ਹੈ ਨਹੀਂ।
ਇਸ ਤੋਂ ਬਾਅਦ ਜ਼ਿਆਦਾ ਚਲਾਉਣਾ ਵੀ ਨਹੀਂ ਚਾਹੀਦਾ ਔਰ ਸਾਡੀਆਂ ਰੋਡਸ ਅਲਾਊਡ ਵੀ ਨਹੀਂ ਕਰਦੀਆਂ।
ਹੂੰ। ਆਪਣੀਆਂ ਸੜਕਾਂ ਅਲਾਊਡ ਵੀ ਨਹੀਂ ਕਰਦੀਆਂ, ਅਲਾਉ ਵੀ ਨਹੀਂ ਕਰਦੀਆਂ। ਅੱਛਾ, ਟੈਂਕੀ ਦੀ ਗੱਲ ਕਰ ਲਈਏ ਸਰ।
ਸਰ, ਟੈਂਕੀ ਦੇ ਅੰਦਰ ਬੈਟਰੀ ਲੱਗੀ ਹੋਈ ਹੈ, ਡਿਟੈਚੇਬਲ ਬੈਟਰੀ ਹੈ।
ਬੈਟਰੀ ਹੈ, ਦੇਖਾ। ਓਕੇ।
ਜੇ ਕਿਸੇ ਦਾ ਕੋਈ ਫਸਟ ਫਲੋਰ ਤੇ ਜਾਂ ਸੈਕੰਡ ਫਲੋਰ ਤੇ ਘਰ ਹੈ, ਇਹਨੂੰ ਕੱਢ ਕੇ ਲੈ ਕੇ ਜਾ ਸਕਦੇ ਆ।
ਹਾਂ, ਜੇ ਤੁਸੀਂ ਗਲੀ 'ਚ ਗੱਡੀ ਪਾਰਕ ਕਰਦੇ ਆ, ਜੇ ਅੰਦਰ ਪਾਰਕਿੰਗ ਨਹੀਂ ਹੈ, ਵੈਸੇ ਅੱਜ ਕੱਲ ਠੀਕ ਹੈ, ਸੇਫ ਹੈ, ਤੁਸੀਂ ਕੱਢ ਕੇ ਲੈ ਜਾਓ।
ਹਾਂਜੀ, ਨਹੀਂ, ਸਾਡੇ ਸ਼ਹਿਰਾਂ 'ਚ ਤਾਂ ਚਲੋ ਹਰੇਕ ਦੇ ਇੱਕ ਫਲੈਟ ਸਿਸਟਮ ਨਹੀਂ ਹੈਗਾ।
ਜੀ
ਜਿਹੜੇ ਸ਼ਹਿਰਾਂ 'ਚ ਫਲੈਟ ਸਿਸਟਮ ਹੈਗਾ, ਉਹਦੇ ਵਿੱਚ ਈਜ਼ੀ ਰਹਿੰਦਾ ਜਰਾ।
ਜੀ। ਈਜ਼ੀ ਰਹਿੰਦਾ। ਤੁਹਾਡੀ ਬਾਈਕ ਸਮਝ ਲਓ ਤੁਸੀਂ ਥਰਡ ਫਲੋਰ ਤੇ ਨਾਲੇ ਲੈ ਗਏ।
ਹਾਂਜੀ, ਇੱਕ ਮੈਂ ਹੋਰ ਵਿੱਚ ਹੀ ਮੈਨੂੰ ਗੱਲ ਯਾਦ ਆ ਗਈ।
ਜੀ।
ਇਹ ਜਿਹੜੀ ਬਾਈਕ ਹੈ, ਇਹ ਪੂਰੇ ਇੰਡੀਆ ਲੈਵਲ ਦੇ ਉੱਤੇ ਵਾਰੰਟੀ ਹੈ ਇਹਦੀ। ਜੇ ਮੇਰੇ ਕੋਲ ਖਰੀਦ ਲਿਆ ਬੰਦੇ ਦੀ, ਕੱਲ੍ਹ ਨੂੰ ਕੋਈ ਟਰਾਂਸਫਰ ਹੋ ਜਾਂਦੀ ਹੈ, ਦਿੱਲੀ ਚਲੇ ਜਾਂਦਾ, ਨੋਇਡਾ ਚਲੇ ਜਾਂਦਾ, ਪੜ੍ਹਨ ਚਲੇ ਜਾਂਦਾ ਬੱਚਾ, ਉੱਥੇ ਵੀ ਵਾਰੰਟੀ ਮਿਲੇਗੀ।
ਵਾਰੰਟੀ ਜੀ ਜੀ, ਬੱਚਾ ਪੜ੍ਹਨ ਚਲੇ ਜਾਂਦਾ ਹੈ ਜੀ, ਉੱਥੇ ਮਿਲੇਗੀ।
ਹਾਂਜੀ, ਜਿੱਦਾਂ ਬਾਕੀ ਕੰਪਨੀਆਂ ਦਾ ਹੁੰਦਾ।
ਗਰੰਟੀ ਦੀ ਗੱਲ ਕਰ ਲਈਏ ਜੀ।
ਸਰ, 2 ਸਾਲ ਵਾਰੰਟੀ ਨਾਲ ਮਿਲੇਗੀ, ਉਸ ਤੋਂ ਬਾਅਦ 5 ਸਾਲ ਐਕਸਟੈਂਡਡ ਵਾਰੰਟੀ ਬੰਦਾ ਲੈ ਸਕਦਾ।
ਜੀ।
ਉਹ ਸਾਰਾ ਐਪ ਦੇ ਉੱਤੇ ਮੈਂਸ਼ਨ ਹੈ।
ਹੂੰ
ਹਰੇਕ ਪਰਚੇਜ਼ ਦੇ ਨਾਲ ਇੱਕ ਐਪ ਨਾਲ ਆਟੋਮੈਟਿਕਲੀ WhatsApp ਤੇ ਲਿੰਕ ਆ ਜਾਂਦਾ।
ਹੂੰ ਹੂੰ ਹੂੰ
ਉਹਦੇ ਪਰ ਸਾਰਾ ਜੋ ਤੁਸੀਂ ਪੇਮੈਂਟ ਕੀਤੀ ਹੈ ਜਾਂ ਜੋ ਵਾਰੰਟੀ ਤੁਹਾਡੀ ਬੈਲੈਂਸ ਹੈ ਔਰ ਜੋ ਐਕਸਟੈਂਡਡ ਵਾਰੰਟੀ ਲੈਣੀ ਹੈ, 2000 2200 ਰੁਪਏ ਸਾਲ ਦਾ ਦੇ ਕੇ ਐਕਸਟੈਂਡਡ ਵਾਰੰਟੀ ਜਿੱਦਾਂ LCDs ਦਾ ਲੈਂਦੇ ਹਾਂ ਅਸੀਂ, ਉੱਦਾਂ ਲੈ ਸਕਦੇ ਹਾਂ।
ਜੀ ਹੂੰ ਤੇ Pan India facility ਮਿਲੇਗੀ।
Pan India facility.
ਠੀਕ ਹੈ, ਆਪਾਂ ਇੱਕ ਵਾਰੀ ਦਿਖਾ ਦਈਏ ਸਟੋਰੇਜ ਉਹਦੇ ਵਿੱਚ ਮੇਰੇ ਖਿਆਲ ਥੋੜ੍ਹੀ ਜਿਹੀ ਮਿਲ ਜਾਂਦੀ ਹੈ।
ਹਾਂਜੀ,
ਹੂੰ ਜੀ, ਇੱਥੇ ਮੋਬਾਈਲ ਬੰਦਾ ਰੱਖ ਸਕਦਾ, ਬਾਰਿਸ਼ ਹੋ ਰਹੀ ਹੈ।
ਇਹ ਸਟੋਰੇਜ ਹੈ। ਹਾਂਜੀ, ਜਾਂ ਕੋਈ ਇਹਨੂੰ ਸਾਫ਼ ਕਰਨ ਵਾਸਤੇ ਕੱਪੜਾ ਰੱਖਣਾ ਹੈ ਸਿੰਪਲ।
ਹਾਂ, ਚਲੋ ਚਲੋ, ਜਿਵੇਂ ਬੱਚੇ ਅੱਜ ਕੱਲ੍ਹ ਕਾਲਜ ਜਾਂਦੇ, ਆਪਣੀ ਕਾਪੀ ਰੱਖਣੀ ਹੈ, ਪੈਨ ਰੱਖਣਾ, ਮੋਬਾਈਲ ਰੱਖਣਾ ਤੁਸੀਂ।
ਆਹ ਬੈਟਰੀ ਹੈ। ਹਾਂਜੀ ਹਾਂਜੀ, ਜਿਹੜਾ ਸੀਟ ਥੱਲੇ ਜਗ੍ਹਾ ਵੀ ਕਾਫੀ ਹੈ ਇਹਦੇ।
ਜੀ
ਜਿਹੜਾ ਕਮਿਊਟਰ ਬਾਈਕ ਹੈ, ਜਿਹੜਾ ਸਾਡਾ RV1 plus ਹੈ, ਉਹਦੇ ਵਿੱਚ ਤਾਂ ਚਾਰਜਰ ਵੀ ਰੱਖ ਕੈਰੀ ਕਰ ਸਕਦੇ ਹੋ ਤੁਸੀਂ।
ਜੀ ਜੀ, ਓਕੇ।
ਹਾਂਜੀ
ਤਾਂ ਸੀਟ ਦੀ ਗੱਲ ਕਰ ਲਈਏ, ਸੀਟ ਬੜੀ ਫਲੈਕਸੀਬਲ ਹੈ, ਬੜੀ ਕੰਫਰਟੇਬਲ ਸੀਟ ਹੈ। ਮੈਂ ਖੁਦ ਚਲਾ ਕੇ ਹਟਿਆ ਬਾਈਕ, ਤਾਂ ਤੁਹਾਡੀ ਜਿਹੜੀ ਆਰਮਸ ਹੈ ਉਹ ਵੀ ਰਿਲੈਕਸ ਰਹਿੰਦੀ ਹੈ, ਪਿੱਠ ਵੀ ਰਿਲੈਕਸ ਰਹਿੰਦੀ, ਸਿੱਧੀ ਰਹਿੰਦੀ ਹੈ, ਟੇਢੀ ਨਹੀਂ ਹੁੰਦੀ।
ਹਾਂਜੀ ਹਾਂਜੀ
ਜੀ ਸਰ, ਆਪਾਂ ਇਹਦੀ ਚੇਨ ਦੀ ਗੱਲ ਕਰ ਲਈਏ ਜੀ, ਸ਼ੌਕਸ ਦੀ ਤਾਂ ਗੱਲ ਕਰ ਲਈ ਹੈ, ਦੱਸ ਦਿਓ ਜੀ।
ਹਾਂਜੀ ਸਰ, ਇਹਦੇ ਵਿੱਚ ਬੈਲਟ ਡਰਾਈਵ ਹੈ।
ਬੈਲਟ ਡਰਾਈਵ ਹੈ, ਚੇਨ ਨਹੀਂ ਹੈ
ਹਾਂਜੀ, ਚੇਨ ਜਿਹੜਾ RV1 plus ਹੈ, ਉਹਦੇ 'ਚ ਚੇਨ ਡਰਾਈਵ ਹੈ।
ਜੀ। ਰੇਅਰ ਦੀ ਗੱਲ ਕਰ ਲਈਏ ਜਿਹੜੀ ਲਾਈਟ ਦੀ ਹੈ ਸਰ।
ਰੀਅਰ ਲਾਈਟ ਦੇਖੋ ਕਿੰਨੀ ਸਲੀਕ ਹੈ, ਕਿੰਨੀ ਸੋਹਣੀ ਲੱਗਦੀ ਲਾਈਟ।
ਪਰ ਦੂਰੋਂ ਵਿਜ਼ੀਬਲ ਹੈ।
ਬਿਲਕੁਲ ਵਿਜ਼ੀਬਲ ਹੈ, ਗਵਰਨਮੈਂਟ ਦੇ ਨੋਰਮਸ ਦੇ ਮੁਤਾਬਕ ਹੈ।
ਠੀਕ ਹੈ ਜੀ। ਹਾਂ ਜੀ।
ਬਕਾਇਦਾ ਨੰਬਰ ਲੱਗੇਗਾ, ਆਰਸੀ ਬਣੇਗੀ, ਇੰਸ਼ੋਰੈਂਸ ਨਾਲ ਮਿਲੇਗੀ, 5 ਸਾਲ ਦੀ ਇੰਸ਼ੋਰੈਂਸ ਨਾਲ ਮਿਲੇਗੀ।
ਤੇ ਪਿੱਛੇ ਜਿਹੜਾ ਇਹ ਕੈਰੀਅਰ ਹੈ ਜੀ, ਇਹ ਸਟਰੋਂਗ ਹੈ, ਡੋਲਦਾ ਨਹੀਂ ਹੈ, ਹਿਲਦਾ ਵੀ ਨਹੀਂ ਹੈ
ਪੂਰਾ ਸਟਰੋਂਗ ਹੈ ਸਰ। ਹਾਂਜੀ, ਨਹੀਂ ਨਹੀਂ ਨਹੀਂ, ਕੋਈ ਵੀ ਸਰ ਨੰਬਰ ਲੱਗਣ ਵਾਲੀ ਗੱਡੀ ਆਏਗੀ ਨਾ ਇਲੈਕਟ੍ਰਿਕ ਸੈਗਮੈਂਟ 'ਚ ਜਾਂ ਪੈਟਰੋਲ ਸੈਗਮੈਂਟ 'ਚ, ਉਹ 100 125 ਦੀ ਕਿਲੋਮੀਟਰ ਦੀ ਸਪੀਡ ਨਾਲ ਟੈਸਟਡ ਹੁੰਦੀ ਹੈ ਗੱਡੀ।
ਜੀ। ਜੀ ਜੀ।
ਉਹਦਾ ਸਾਰਾ ਜੋ ਮਟੀਰੀਅਲ ਹੈ ਬਿਲਕੁਲ ਸੋਲਿਡ ਲੱਗਿਆ ਹੁੰਦਾ ਹੈ ਕਿ ਪੂਰੀ ਪ੍ਰੋਪਰ ਸਟਰੈਂਥ ਹੁੰਦੀ ਹੈ ਉਹਦੇ 'ਚ।
ਹੂੰ ਇਸ ਬਾਈਕ ਤੇ ਨੰਬਰ ਪਲੇਟ ਲੱਗੇਗੀ ਜੀ?
ਲੱਗੇਗੀ ਸਰ, ਗ੍ਰੀਨ ਨੰਬਰ ਪਲੇਟ ਲੱਗੇਗੀ, ਉਹ ਨਾਲੇ ਦੇਵਾਂਗੇ।
ਲੱਗੇਗੀ। ਹੂੰ ਜੀ।
ਹਾਂਜੀ ਹਾਂਜੀ, ਅਸੀਂ ਸਾਰੀਆਂ ਅਸੀਂ ਕਰਕੇ ਦੇਵਾਂਗੇ।
ਉਹ ਫਾਰਮੈਲਿਟੀਜ਼ ਤੁਸੀਂ ਕਰਕੇ ਦੋਗੇ, ਭਟਕਣਾ ਤਾਂ ਨਹੀਂ ਪਊਗਾ ਦਰਦ
ਇਹਦੇ 'ਚ ਇੱਕ ਹੋਰ ਤੁਹਾਨੂੰ ਦੱਸਦਾ, ਸਬਸਿਡੀ ਵੀ ਹੈਗੀ ਇਹਦੇ ਪਰ, ਗਵਰਨਮੈਂਟ ਵੱਲੋਂ ਸਬਸਿਡੀ।
ਜੀ? ਮੈਂ ਉਸੇ ਪਾਸੇ ਆ ਰਿਹਾ ਸੀ ਜੀ। ਹੁਣ ਕਈ ਮੇਰੇ ਛੋਟੇ ਭਰਾਵਾਂ ਨੇ ਇਹ ਬਾਈਕ ਪਸੰਦ ਕਰ ਲਈ ਹੈ, ਉਹ ਕਹਿੰਦੇ ਹੋਣੇ ਕਿ ਪਾਪਾ ਠੀਕ ਹੈ, ਮੈਂ ਬਹੁਤੀ ਮਹਿੰਗੀ ਨਹੀਂ ਲੈਂਦਾ, ਮੈਂ ਪੈਟਰੋਲ ਬਾਈਕ ਨਹੀਂ ਲੈਂਦਾ, ਮੈਂ ਹੁਣ ਇਹ ਬਾਈਕ ਲੈ ਲੈਣਾ, ਮੈਨੂੰ ਇਹ ਪਸੰਦ ਆ ਗਈ, ਲੈ ਕੇ ਦਿਓ। ਸਬਸਿਡੀ ਕਿੰਨੀ ਦਓਗੇ?
ਸਰ, 10,000 ਸਬਸਿਡੀ ਹੈ ਗਵਰਨਮੈਂਟ ਵੱਲੋਂ, ਉਹ ਅਸੀਂ ਪ੍ਰੋਸੈਸ ਕਰਕੇ ਦੇਵਾਂਗੇ।
ਠੀਕ ਹੈ ਜੀ।
ਜਦੋਂ ਕਸਟਮਰ ਨੇ ਪੇਮੈਂਟ ਕਰਨੀ ਹੈ, ਉਦੋਂ 'ਚ ਲੈਸ ਕਰਕੇ ਹੀ ਲਵਾਂਗੇ ਪੇਮੈਂਟ।
ਜੀ, ਹੂੰ ਪਰ ਪਾਪਾ ਨਹੀਂ ਮੰਨ ਰਹੇ, ਉਹ ਕਹਿੰਦੇ ਬੇਟਾ ਮੈਂ ਤਾਂ ਡਾਊਨ ਪੇਮੈਂਟ ਕਰਕੇ ਹੀ ਬਾਈਕ ਲੈਣੀ ਹੈ, ਬਾਕੀ EMI ਤੈਨੂੰ ਦੇਣੀ ਆ, ਥੋੜੀ ਪਾਕਟ ਮਨੀ ਤੂੰ ਕੱਢਣੀ, ਥੋੜੀ ਮੈਂ ਦਊਂਗਾ। ਤਾਂ ਡਾਊਨ ਪੇਮੈਂਟ ਕਰਕੇ EMI ਵਾਲਾ ਸਿਸਟਮ ਹੋ ਸਕਦਾ?
ਸਰ, ਸਿਰਫ 10,000 ਰੁਪਏ ਡਾਊਨ ਪੇਮੈਂਟ, ਬਾਈਕ ਲੈ ਜਾਓ।
10,000 ਚ ਬਾਈਕ ਲੈ ਕੇ ਜਾ ਸਕਦੇ ਹਾਂ ਔਰ ਪੈਟਰੋਲ ਦਾ ਕੋਈ ਖਰਚਾ ਨਹੀਂ।
ਪੈਟਰੋਲ ਦਾ ਕੋਈ ਖਰਚਾ ਨਹੀਂ। ਜਿੰਨੀ ਤੁਹਾਡੀ ਕਿਸ਼ਤ ਬਣਨੀ ਹੈ, ਉਨਾ ਤਾਂ ਤੁਸੀਂ ਅੱਜ ਕੱਲ੍ਹ ਪੈਟਰੋਲ ਦਾ ਖਰਚਾ ਹੀ ਕਰ ਰਹੇ ਆ। 5 ਸਾਲ ਦਾ ਲੋਨ ਹੋ ਜਾਏਗਾ ਇਹਦੇ ਉੱਪਰ ਮੈਕਸਿਮਮ।
5 ਸਾਲ ਦਾ ਲੋਨ ਹੋ ਜਾਏਗਾ ਮੈਕਸਿਮਮ।
ਹਾਂਜੀ, 1 ਸਾਲ ਤੋਂ ਲੈ ਕੇ 5 ਸਾਲ ਤੱਕ ਲੋਨ ਹੋ ਜਾਏਗਾ।
ਤੇ ਕਿਸ਼ਤ ਕਿੰਨੇ ਕੁ ਬਣ ਜਾਂਦੀ ਮਿਨੀਮਮ ਟੂ ਮਿਨੀਮਮ?
ਸਰ, ਉਹ ਡਿਪੈਂਡ ਕਰਦਾ ਤੁਹਾਡੀ ਡਾਊਨ ਪੇਮੈਂਟ ਤੇ।
ਠੀਕ ਹੈ ਜੀ।
ਫੋਰ ਐਗਜ਼ਾਮਪਲ, ਜਿਸ ਤਰ੍ਹਾਂ ਜੇ 25,000 ਰੁਪਈਆ ਡਾਊਨ ਪੇਮੈਂਟ ਬੰਦਾ ਦਿੰਦਾ ਹੈ, 5 ਸਾਲ ਦਾ ਲੋਨ ਕਰਾਉਂਦਾ ਹੈ, ਤਾਂ 2500 2700 ਰੁਪਇਆ ਮੰਥਲੀ ਕਿਸ਼ਤ ਬਣਦੀ ਹੈ।
ਜੀ, ਤੇ ਉਨਾ ਕੁ ਤੇਲ ਤਾਂ ਮੁੰਡੇ ਅੱਜ ਕੱਲ੍ਹ ਹਫ਼ਤੇ 'ਚ ਫੂਕ ਦਿੰਦੇ ਆ।
ਬਿਲਕੁਲ ਬਿਲਕੁਲ।
ਤੇ ਮਤਲਬ ਵੈਸੇ ਆਪਾਂ 10,000 'ਚ ਵੀ ਡਾਊਨ ਪੇਮੈਂਟ ਦੇ ਕੇ ਬਾਈਕ ਲੈ ਸਕਦੇ ਹਾਂ। ਚਲੋ ਹੁਣ ਬੇਟੇ ਨੂੰ ਤਾਂ ਪਸੰਦ ਆ ਗਈ, ਪਾਪਾ ਕਹਿੰਦੇ ਲੱਗੇ ਹੱਥ ਮੈਂ ਵੀ ਹੱਥ ਧੋ ਲੈਣਾ। ਆਪਾਂ ਹੁਣ ਦੂਜੀ ਬਾਈਕ ਵੀ ਦਿਖਾ ਦਈਏ, ਹੁਣ ਪਾਪਾ ਲਈ ਵੀ ਬਾਈਕ ਦਿਖਾਣੀ ਹੈ।
ਆ ਜਾਓ।
ਤਾਂ ਇਹ ਆ ਜੀ revolt ਦੀ RV1।
RV1, RV1,
RV1, we are one, you won my heart ਜੀ।
RV1 1।
ਚਲੋ ਜੀ, ਤੁਹਾਡੀ ਬਾਈਕ ਨੇ ਮੇਰਾ ਦਿਲ ਜਿੱਤ ਲਿਆ, ਡੈਫੀਨੇਟਲੀ ਜਿੱਤਿਆ ਜੀ। ਸਾਡੇ ਟਾਈਮ ਤੇ ਚੀਜ਼ਾਂ ਨਹੀਂ ਸੀ, ਹੁਣ ਆ ਰਹੀਆਂ ਤਾਂ ਬੱਚਿਆਂ ਦੀ ਜ਼ਿੰਦਗੀ ਜਿਹੜੀ ਸੁਖਾਲੀ ਕਰ ਦਿੱਤੀ, ਕਿਉਂਕਿ ਪੈਟਰੋਲ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਤਾਂ ਇਹਦੇ ਵਿੱਚ ਸਰ ਚਾਨਣਾ ਪਾਓ ਜੀ।
Sir, projector headlight, DRL ਲੱਗਿਆ ਹੋਇਆ, double channel shocker, disc brake double, front disc, rear disc, ਜਿਹੜਾ ਰਾਈਟ ਸਾਈਡ ਪ੍ਰੈਸ ਕਰਦੇ ਨੇ ਡਬਲ ਬ੍ਰੇਕਸ।
ਸ਼ੌਕਰਸ, disc brake ਚ ਵੀ ਹੈ, double. ਤਾਂ ਬੇਟੇ ਨੂੰ ਤਾਂ ਦਿੱਤੀ ਸੀ, ਪਾਪਾ ਨੂੰ ਵੀ ਦਿੱਤੀ, ਪਾਪਾ ਨੂੰ ਵੀ ਦੇ ਦਿੱਤੀ।
ਪਾਪਾ ਨੂੰ ਵੀ ਦੇ ਦਿਓ।
ਟਾਇਰ ਵੀ ਕੰਪਨੀ ਦੇ, ਅਲੋਏ ਵੀ ਕੰਪਨੀ ਦੇ।
ਸੇਮ MRF Revolt ਦਾ ਅਲੋਏ ਵੀਲ।
ਠੀਕ ਹੈ ਜੀ। ਜੀ, ਇੱਥੇ ਵੀ ਸਪੇਸ ਫਿਰ ਉਹੀ ਸੇਮ ਸਪੇਸ ਹੈ ਜੀ।
ਸੇਮ ਉਹੀ ਸੇਮ। ਇਹਦੇ ਚ ਕਿਲੋਮੀਟਰ ਵੱਧ ਕੱਢਦਾ ਬਾਈਕ, ਕਿਉਂਕਿ ਇਹਦੀ ਮੈਕਸਿਮਮ ਸਪੀਡ ਘੱਟ ਹੈ, ਕੋਈ ਪਾਪਾ ਚਲਾਉਂਦੇ ਆ, ਉਹਨਾਂ ਨੂੰ 50 ਤੱਕ, ਇਹ 65 ਤੱਕ ਜਾਂਦਾ ਵੈਸੇ।
ਕਿਉਂਕਿ ਪਾਪਾ ਚਲਾਉਂਦੇ, ਪਾਪਾ 50 ਤੱਕ ਹੀ ਚਲਾਉਂਦੇ ਆ। ਠੀਕ ਹੈ ਜੀ, ਮਤਲਬ 70 ਤੱਕ ਵੀ ਜਾਂਦਾ ਹੋਵੇਗਾ, ਮੈਂ ਸੁਣਿਆ, ਟੈਸਟ ਕੀਤਾ ਹੋਇਆ, ਪਰ ਪਾਪਾ ਚਲਾਉਂਦੇ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ
ਪਾਪਾ ਕਹਿੰਦੇ 50 60 ਤੇ ਜਾਣਾ, ਮਜ਼ੇ ਮਜ਼ੇ ਨਾਲ ਜਾਣਾ, ਜ਼ਿੰਦਗੀ ਦੇਖ ਤਾਂ ਲਈ ਆਪਾਂ ਨਜ਼ਾਰੇ ਲੈਣੇ ਆ। ਡਿਜੀਟਲ ਪੈਨਲ ਹੈ, ਲਾਈਟ ਦੀ ਤੁਸੀਂ ਗੱਲ ਕਰ ਲਈ ਹੈ, ਇੰਡੀਕੇਟਰ ਸੇਮ ਆ ਗਿਆ ਜੀ।
ਹਾਂਜੀ, ਡਿਜੀਟਲ ਪੈਨਲ ਆ। ਹਾਂਜੀ,
ਤੇ ਆਪਾਂ ਜੇ ਇੱਧਰ ਚੇਨ ਦੀ ਗੱਲ ਕਰ ਲਈਏ,
ਜਿਸ ਤਰ੍ਹਾਂ Sports Bike ਹੈ ਜਿਹੜਾ, ਉਹ ਬੈਲਟ ਡਰਾਈਵ ਹੈ, ਇਹ ਚੇਨ ਡਰਾਈਵ ਹੈ।
ਠੀਕ ਹੈ, ਪਾਪਾ ਨੂੰ ਵੈਸੇ ਵੀ ਚੈਨ ਚਾਹੀਦਾ, ਚੈਨ ਚਾਹੀਦਾ, ਮੈਨੂੰ ਚੈਨ ਨਾ ਜੀ ਲੈਣ ਦਿਓ, ਤਾਂ ਚੈਨ ਦੇ ਦਿੱਤੀ ਹੈ।
ਹਾਂਜੀ, ਚੈਨ ਚਾਹੀਦਾ ਪਾਪਾ ਨੂੰ। ਬਿਲਕੁਲ।
ਰੇਅਰ ਦੀ ਗੱਲ ਕਰ ਲਈਏ sir।
Sharp headlight, sharp tail light ਹੈ ਔਰ ਸਟਰੋਂਗ ਸਮਾਨ ਰੱਖਣ ਲਈ, ਲਗੇਜ ਰੱਖਣ ਲਈ ਬਣਿਆ ਹੋਇਆ ਪਾਪਾ ਨੇ।
ਕਿਉਂਕਿ ਪਾਪਾ ਨੇ ਸਬਜ਼ੀਆਂ ਲੈ ਕੇ ਜਾਣੀਆਂ, ਸਬਜ਼ੀਆਂ ਘਰ ਲੈ ਕੇ ਜਾਣੀ ਹੁੰਦੀ ਆ, ਬੇਟੇ ਨੇ ਨਹੀਂ ਲੈ ਕੇ ਜਾਣੀ।
ਹਾਂਜੀ ਹਾਂਜੀ,
ਸੀਟ ਬੜੀ ਕੰਫਰਟੇਬਲ ਲੱਗ ਰਹੀ ਹੈ, ਪਾਪਾ ਮੰਮਾ ਦੋਨੋਂ ਕੰਫਰਟੇਬਲੀ ਬੈਠ ਸਕਦੇ।
ਕੰਫਰਟੇਬਲ ਸੀਟ ਹੈ, ਲੰਬੀ ਸੀਟ ਹੈ ਸਰ, ਕੰਫਰਟੇਬਲ ਬੈਠ ਸਕਦੇ, ਮਮਾ ਮੋਟੇ ਵੀ ਹੋਣ ਤਾਂ ਵੀ ਬੈਠਣਗੇ।
ਠੀਕ ਹੈ ਜੀ, ਆਪਾਂ ਇਹਦੀ ਸਟੋਰੇਜ ਦਿਖਾ ਦਈਏ।
ਔਰ ਹਾਂਜੀ, ਸਟੋਰੇਜ ਇਹਦੇ ਇਸੀ ਮਾਡਲ ਵਿੱਚ ਪ੍ਰੋਪਰ ਚਾਰਜਰ ਰੱਖਣ ਲਈ ਜਗ੍ਹਾ ਬਣੀ ਹੋਈ ਹੈ।
ਵੈਸੇ ਬਾਈਕ 'ਚ ਫੈਸਿਲਿਟੀ ਹੈ ਨਹੀਂ ਕਿ ਨਹੀਂ ਵੈਸੇ ਇਸ ਸੈਗਮੈਂਟ ਦੀ ਗੱਲ ਕਰ ਲਈਏ, ਇੰਨੀ ਪ੍ਰਾਈਸ ਰੇਂਜ 'ਚ ਕਿਤੇ ਵੀ ਨਹੀਂ ਆ।
ਬਾਕੀ ਕਿਸੇ ਬਾਈਕ, ਉਹ ਦੂਸਰੇ ਬਾਈਕ 'ਚ ਨਹੀਂ ਹੈਗੀ, ਇਸ ਬਾਈਕ 'ਚ ਹੈਗੀ ਆ। ਹਾਂਜੀ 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 ਹਾਂਜੀ, 10,000 ਸਬਸਿਡੀ।
ਇਹ 'ਚ ਵੀ ਸਬਸਿਡੀ ਮਿਲੇਗੀ? ਤੇ ਮਿਨੀਮਮ ਡਾਊਨ ਪੇਮੈਂਟ ਕਿੰਨੀ ਕਰਨੀ ਹੈ ਜੀ?
ਸਰ, ਡਾਊਨ ਪੇਮੈਂਟ ਉਹੀ 10,000 ਤੇ ਮਿਲ ਜਾਏਗੀ ਤੁਹਾਨੂੰ।
10,000, 9,999।
ਹਾਂਜੀ, 9,999 ਦੇ ਦਾ।
ਚਲੋ 9,999 ਤੁਸੀਂ PB32 ਨਾਮ ਤੇ ਕਰ ਸਕਦੇ ਹੋ।
ਔਰ ਤੁਸੀਂ ਇੱਥੇ ਆ ਕੇ ਆਪਣੀ ਮਨਚਾਹੀ ਬਾਈਕ ਲੈ ਸਕਦੇ ਹੋ। ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਵੀਡੀਓ ਬਣਾ ਰਹੇ ਹਾਂ ਤਾਂ ਤੁਸੀਂ ਇਹ ਬਾਈਕ ਨੂੰ ਲੈਣਾ ਆਪਣਾ ਮਨ ਬਣਾ, ਤੁਸੀਂ ਇਹਦੇ ਰਿਵਿਊ ਚੈੱਕ ਕਰੋ। ਜਦ ਰਿਵਿਊ ਚੈੱਕ ਕਰੋਗੇ, ਤੁਸੀਂ ਦੇਖੋਗੇ ਕਿ ਲੋਕ ਕਿੰਨੇ ਸੈਟੀਸਫਾਈਡ ਆ, ਕਿੰਨੇ ਖੁਸ਼ ਆ। ਫਿਰ ਤੁਸੀਂ ਆਪ ਕਹੋਗੇ ਕਿ ਅਸੀਂ ਵੀ ਨਵੀਂ ਬਾਈਕ ਲੈਣ ਦਾ ਮਨ ਬਣਾ ਰਹੇ ਹਾਂ ਤੇ ਅਸੀਂ revolt ਕਿਉਂ ਨਾ ਟਰਾਈ ਕਰੀਏ। ਟੈਸਟ ਡਰਾਈਵ ਲੈਣ ਲਈ ਆ ਸਕਦੇ ਆ?
ਬਿਲਕੁਲ ਆ ਸਕਦੇ ਜੀ, ਟੈਸਟ ਡਰਾਈਵ ਲਈ ਸਾਡੇ ਕੋਲ ਬਾਈਕ ਅਵੇਲੇਬਲ ਹੈ। ਆ ਕੇ ਬਾਈਕ ਫੀਲ ਕਰੋ, ਦੇਖੋ।
ਅੱਛਾ, ਟੈਸਟ ਡਰਾਈਵ ਹੋ ਬਹੁਤ ਚੁੱਕੀ, ਮੈਂ ਉਹਦੇ ਕਿਲੋਮੀਟਰ ਪੜ੍ਹੇ, ਉਹ ਕੋਈ 1000 ਟੱਪ ਗਿਆ ਹੈ। ਮਤਲਬ ਇੰਨੇ ਲੋਕ ਆ ਕੇ ਟੈਸਟ ਡਰਾਈਵ ਕਰ ਗਏ।
ਨਹੀਂ, ਇਕੱਲੇ ਟੈਸਟ ਡਰਾਈਵ ਨਹੀਂ, ਖੁਦ ਮੈਂ ਉਹੀ ਚਲਾ ਰਿਹਾ ਬਾਈਕ।
ਪਰ ਪਬਲਿਕ ਵੀ ਆ ਰਹੀ ਹੈ, ਟੈਸਟ ਡਰਾਈਵ ਲਈ ਆ ਰਹੇ ਆ।
ਪਬਲਿਕ ਵੀ ਆ ਰਹੀ ਹੈ, ਬਿਲਕੁਲ ਬਿਲਕੁਲ ਆ ਰਹੀ ਹੈ।
ਜਦੋਂ ਮੈਂ ਬਾਈਕ ਲੈ ਕੇ ਲੰਘਿਆ, ਮੈਨੂੰ ਕਈ ਜਣੇ ਕਹੇ ਇਲੈਕਟ੍ਰਿਕ ਬਾਈਕ ਲੈ ਲਈ। ਮਤਲਬ ਲੋਕਾਂ ਨੂੰ ਪਤਾ revolt ਬਾਰੇ, ਅਵੇਅਰ ਨੇ।
ਹਾਂਜੀ, revolt ਬਾਰੇ ਪਤਾ, ਬਿਲਕੁਲ ਪਤਾ ਜੀ।
ਤਾਂ ਹੁਣ ਰਜਿੰਦਰ ਭਾਜੀ ਦੀ Sports Bike ਸਾਡੇ ਨਾਲ ਹੈ, ਆਈ ਮੀਨ ਉਹਨਾਂ ਦਾ ਬੇਟਾ ਸਾਡੇ ਨਾਲ ਹੈ, ਮੇਰੇ ਤੋਂ ਲੰਬਾ ਹੋ ਗਿਆ, ਉਮਰ ਘੱਟ ਹੈ। ਤੇ ਆਪਾਂ ਅਭਿਨਵ ਤੋਂ ਸਿੱਖਾਂਗੇ, ਜਾਣਾਂਗੇ ਕਿ ਐਪ ਵਿੱਚ ਕੀ ਕੀ ਫੈਸਿਲਿਟੀ ਮਿਲ ਰਹੀ ਹੈ। ਜੀ ਅਭਿਨਵ ਜੀ।
ਜਿੱਦਾਂ ਕਿ ਮੈਂ ਤੁਹਾਨੂੰ ਦੱਸਦਾ ਕਿ ਜੇ Sports Bike ਆ, ਇਹ ਐਪ ਨਾਲ ਕਨੈਕਟ ਹੋ ਜਾਂਦਾ ਤੇ ਐਪ ਨਾਲ ਬਹੁਤ ਸਾਰੇ ਫੀਚਰਸ ਅਨਲੌਕ ਕਰ ਸਕਦੇ ਹੋ ਤੁਸੀਂ। ਜਿੱਦਾਂ ਕਿ ਇਹਦਾ ਇੱਕ ਫੀਚਰ ਹੈ ਵੋਇਸ ਅਸਿਸਟੈਂਸ। ਵੋਇਸ ਅਸਿਸਟੈਂਸ ਨਾਲ ਕਿਆ ਹੋਣਾ, ਤੁਸੀਂ ਆਪਣੀ ਵੋਇਸ ਸੈੱਟ ਕਰ ਦੋਗੇ, ਤੁਹਾਡੇ ਬੋਲੇ 'ਤੇ ਬਾਈਕ ਔਨ ਹੋ ਜਾਏਗੀ।
ਅਲੈਕਸਾ ਵਾਲੀ ਫੀਲਿੰਗ।
ਹੋਰ ਸਰ, ਪੂਰੀ ਇਹਨੂੰ ਤੁਸੀਂ ਔਨ ਕਹੋਗੇ ਔਨ ਹੋਏਗੀ, ਆਫ ਕਹੋਗੇ ਆਫ ਹੋਏਗੀ। ਇਹਦੇ ਅੰਦਰ ਇੱਕ ਸਾਊਂਡ ਤੁਸੀਂ ਤੁਹਾਨੂੰ ਸੁਣਾਈ ਹੈ, ਐਪ ਨਾਲ ਕਨੈਕਟ ਕਰੋਗੇ ਚਾਰ ਤਰ੍ਹਾਂ ਦੀ ਸਾਊਂਡ ਹੋਰ ਆ। ਚਾਰ ਤਰ੍ਹਾਂ ਦੀ ਸਾਊਂਡ ਨੂੰ ਤੁਸੀਂ ਸਵਿਚ ਕਰ ਸਕਦੇ ਹੋ ਕਿ ਕਿਹੜੀ ਸਾਊਂਡ ਤੁਹਾਨੂੰ ਵਧੀਆ ਲੱਗ ਰਹੀ ਹੈ ਉਸ।
ਮਤਲਬ ਬਾਈਕ ਦੀ ਜਿਹੜੀ ਸਾਊਂਡ ਹੈਗੀ।
ਹਾਂਜੀ, ਚਾਰ ਤਰ੍ਹਾਂ ਦੇ ਬਾਈਕ ਦੀ ਸਾਊਂਡ ਹੈ।
ਠੀਕ ਹੈ ਜੀ।
ਉਹਦੇ ਨਾਲ ਜੀਓ ਫੈਂਸਿੰਗ ਹੋ ਸਕਦੀ ਹੈ। ਜੀਓ ਫੈਂਸਿੰਗ ਦਾ ਮਤਲਬ ਹੁੰਦਾ ਹੈ ਕਿ ਆਪਾਂ ਨਾ ਇੱਕ ਏਰੀਆ ਸੈੱਟ ਕਰ ਦਿੱਤਾ ਕਿ ਬਾਈਕ ਇਸ ਏਰੀਆ ਤੋਂ ਬਾਹਰ ਜਾਏਗਾ ਤਾਂ ਤੁਹਾਡੇ ਐਪ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਆ ਜਾਏਗੀ। ਅਤੇ ਜਿਸ ਹਾਂਜੀ, ਤੁਸੀਂ ਪਹਿਲਾਂ ਹੀ ਆਪਣਾ ਏਰੀਆ ਸੈੱਟ ਕਰ ਲਿਆ ਕਿ ਇਸ ਏਰੀਆ ਦੇ ਬਾਹਰ ਜਦ ਵੀ ਬਾਈਕ ਜਾਏਗਾ, ਤੁਹਾਨੂੰ ਨਾਲੇ ਮੈਸੇਜ ਆਏਗਾ ਕਿ ਬਾਈਕ ਇਸ ਏਰੀਆ ਤੋਂ ਬਾਹਰ ਚਲਾ ਗਿਆ।
ਜਿਹੜਾ ਚੋਰੀ ਦਾ ਖਤਰਾ ਉਹ ਘਟ ਜਾਏਗਾ। ਮੰਮੀ ਡੈਡੀ ਵੀ ਲਗਾ ਸਕਦੇ ਆ।
ਹਾਂਜੀ, ਉਹ ਵੀ ਲਾ ਸਕਦੇ ਨੇ।
ਹਾਂ, ਠੀਕ ਹੈ।
ਉਹਨਾਂ ਨੂੰ ਰਾਈਡ ਹਿਸਟਰੀ ਪਤਾ ਚੱਲ ਜਾਏਗੀ, ਰਾਈਡ ਕਿੱਥੇ ਕਿੱਥੇ ਬਾਈਕ ਗਿਆ ਹੈ, ਇਹ ਚੀਜ਼ ਵੀ ਪਤਾ ਚੱਲ ਸਕਦੀ ਹੈ। ਨਾਲ ਇਹਦੇ ਅੰਦਰ ਇੱਦਾਂ ਦੇ ਫੀਚਰਸ ਵੀ ਹੈ, ਸਿਕਿਉਰਿਟੀ ਫੀਚਰਸ।
ਸਿਕਿਉਰਿਟੀ ਨੂੰ ਲੈ ਕੇ ਹੋਰ ਕੋਈ ਫੀਚਰਸ ਦੱਸੋ, ਕੋਈ ਹੋਰ ਬੈਨੀਫਿਟਸ?
ਸਿਕਿਉਰਿਟੀ ਨੂੰ ਲੈ ਕੇ ਸਰ ਇੱਦਾਂ ਦਾ ਬਹੁਤ ਫੀਚਰਸ ਹੈ ਐਪ ਦੇ ਅੰਦਰ। ਮੈਂ ਮੇਨ ਮੇਨ ਫੀਚਰ ਹਾਈਲਾਈਟ ਕਰਕੇ ਤੁਹਾਨੂੰ ਦੱਸ ਰਿਹਾ।
ਅੱਛਾ, ਮੰਨ ਲਓ ਕੋਈ ਲੜਕਾ ਵਿਆਹ ਸ਼ਾਦੀ ਤੇ ਗਿਆ, ਹੁਣ ਬਾਈਕ ਲੱਭ ਨਹੀਂ ਰਹੀ, ਕਿਉਂਕਿ ਕਈ ਵੇਲੇ ਸਿਕਿਉਰਿਟੀ ਵਾਲੇ ਗਾਰਡ ਚੱਕ ਕੇ ਬਾਈਕ ਨੂੰ ਇੱਧਰ ਉੱਧਰ ਕਰ ਦਿੰਦੇ ਆ, ਤਾਂ ਪਾਰਕਿੰਗ ਦੀਆਂ ਜਿਹੜੀਆਂ ਲਾਈਟਸ ਆ ਉਹ ਚਾਬੀ ਨਾਲ ਔਨ ਹੋ ਜਾਂਦੀ ਜਾਂ ਐਪ ਨਾਲ ਔਨ ਹੋ ਜਾਣਗੀਆਂ?
ਸਰ, ਚਾਬੀ ਨਾਲ ਵੀ ਔਨ ਹੋ ਜਾਣਗੀਆਂ, ਐਪ ਨਾਲ ਵੀ ਔਨ ਹੋ ਜਾਣਗੀਆਂ।
ਆਵਾਜ਼ ਨਾਲ ਵੀ ਹੋ ਜਾਣਗੀਆਂ?
ਆਵਾਜ਼ ਨਾਲ ਸਰ, ਆਵਾਜ਼ ਤਾਂ ਕੰਮ ਕਰੇਗੀ ਜੇ ਤੁਸੀਂ ਨੇੜੇ ਹੋ ਬਾਈਕ ਦੇ।
ਨਜ਼ਦੀਕ ਹੋ
ਹਾਂਜੀ, ਕਿਉਂਕਿ ਵੋਇਸ ਅਸਿਸਟੈਂਸ ਹੈ, ਇਹਨੇ ਸਪੀਕ ਮਾਈਕ ਨੇ ਸੁਣਨਾ ਹੈ ਅਤੇ ਨਾਲ ਹੀ ਔਨ ਕਰ ਦੇਗਾ।
ਜੀ।
ਅਤੇ ਐਪ ਨਾਲ ਵੀ ਤੁਸੀਂ ਔਨ ਕਰ ਸਕਦੇ ਹੋ, ਐਪ ਨਾਲ ਡਾਇਰੈਕਟ।
ਪਾਰਕਿੰਗ ਦੇ ਵਿੱਚ ਤੁਹਾਨੂੰ ਜੱਜਮੈਂਟ ਹੋ ਜਾਏਗੀ ਕਿੱਥੇ ਗੱਡੀ ਖੜੀ ਆ।
ਹਾਂਜੀ, ਪਰ ਐਪ ਨਾਲ ਤੁਸੀਂ ਔਨ ਵੀ ਕਰ ਸਕਦੇ ਹੋ। ਜੇ ਵੋਇਸ ਨਾਲ ਨਹੀਂ ਔਨ ਕਰਨੀ ਤਾਂ ਐਪ ਨਾਲ ਤੁਸੀਂ ਔਨ ਕੀਤੀ ਤਾਂ ਫਿਰ ਤੁਹਾਡਾ ਉੱਧਰੋਂ ਹੀ ਔਨ ਹੋ ਜਾਏਗਾ ਬਾਈਕ।
ਠੀਕ ਹੈ ਜੀ। ਮਤਲਬ ਸਿਕਿਉਰਿਟੀ ਫੀਚਰਸ ਵੀ ਹੋ ਗਏ, ਹੈਲੋ ਹਾਈ ਵਾਲੇ ਫੀਚਰ ਵੀ ਹੋ ਗਏ ਕਿ ਮੈਂ ਇੱਥੇ ਖੜੀ ਹਾਂ, ਆ ਜਾ, ਭੁੱਲਣਾ ਨਹੀਂ ਆ ਮੈਨੂੰ।
ਹਾਂਜੀ। ਹਾਂਜੀ, ਹੋਰ ਜੀ।
ਠੀਕ ਹੈ ਜੀ।
ਹੋਰ ਜੇ ਤੁਸੀਂ ਦੋਸਤ ਨੂੰ ਦੇਣੀ ਹੈ ਬਾਈਕ, ਚਾਬੀ ਕਾਹਤੇ ਦੇਣੀ? ਐਪ ਨਾਲ ਹੀ ਔਨ ਕੀਤਾ, ਐਪ ਨਾਲ ਔਨ ਹੋ ਗਈ ਅਤੇ ਐਪ ਨਾਲ ਹੀ ਔਫ ਕਰਤਾ।
ਅੱਛਾ, ਦੋਸਤ ਵੀ ਤੁਹਾਡੀ ਬਾਈਕ ਤੁਹਾਨੂੰ ਕਹਿ ਕੇ ਕਿਤੇ ਹੋਰ ਤੇ ਜੇ ਕਿਤੇ ਹੋਰ ਲੈ ਜਾਵੇ, ਉਹ ਵੀ ਰਾਈਡ ਹਿਸਟਰੀ ਪਤਾ ਲੱਗ ਜਾਣੀ ਹੈ।
ਉਹਦੀ ਰਾਈਡ ਹਿਸਟਰੀ ਪਤਾ ਚੱਲੇਗੀ। ਅਤੇ ਤੁਸੀਂ ਚਾਬੀ ਨਹੀਂ ਦੇਣਾ ਚਾਹੁੰਦੇ ਉੱਧਰੋਂ ਹੀ ਔਨ ਕੀਤਾ, ਉੱਧਰੋਂ ਹੀ ਆਫ ਹੋ ਸਕਦੀ ਹੈ।
ਠੀਕ ਹੈ ਜੀ। ਅੱਛਾ, ਤੁਸੀਂ ਨੌਜਵਾਨ ਹੋ, ਤੁਹਾਨੂੰ ਬਾਈਕ ਕਿਹੋ ਜਿਹੀ ਲੱਗੀ?
ਹਾਂਜੀ ਸਰ। ਸਰ ਮੈਨੂੰ ਤਾਂ ਸਰ ਬਾਈਕ ਬਹੁਤ ਵਧੀਆ ਲੱਗੀ, ਮੈਂ ਡੇਲੀ ਚਲਾ ਰਿਹਾ ਇਹ ਬਾਈਕ, ਮਤਲਬ ਰੋਜ਼ ਮੈਨੂੰ ਤਾਂ ਮਜ਼ਾ ਆ ਰਿਹਾ ਬਾਈਕ ਚਲਾਉਣ ਦੇ ਅੰਦਰ। ਮੈਂ ਜਿਮ ਹਾਂਜੀ, ਮਜ਼ਾ ਆਉਂਦਾ ਕਿਉਂਕਿ ਪਿਕਅਪ ਇਹਦੀ ਨਾ ਬਹੁਤ ਵਧੀਆ ਹੈ।
ਆਉਂਦਾ, ਮੈਂ ਵੀ ਚਲਾਈ, ਮਜ਼ਾ ਆਉਂਦਾ।
ਨਾਲੇ ਸਾਡੇ ਸ਼ਹਿਰ ਦੇ ਅੰਦਰ ਸਪੀਡ ਬਣਦੀ ਵੀ ਨਹੀਂ ਹੈ, ਹਾਈਵੇ 'ਤੇ ਬੰਦਾ ਜਾਂਦਾ ਹੈ ਤਾਂ ਵੀ ਉਨੀ ਕੁ ਸਪੀਡ 60-70 ਦੀ ਬਹੁਤ ਹੁੰਦੀ ਹੈ ਸਪੀਡ।
ਬਹੁਤ ਹੁੰਦੀ ਹੈ ਬਾਈਕ ਤੇ ਤਾਂ ਬਹੁਤ ਜ਼ਿਆਦਾ, ਟੂ ਮੱਚ ਹੈ।
ਬਾਈਕ 'ਤੇ ਹਵਾ ਹੀ ਇੰਨੀ ਲੱਗਦੀ ਹੈ ਤਾਂ ਫਿਰ ਬਹੁਤ ਵਧੀਆ ਹੈ।
ਔਰ ਇਹ ਐਡੀਕੁਏਟ ਹੈ, ਬਹੁਤ ਅੱਛੀ ਹੈ ਜੀ। ਤੁਸੀਂ ਇੱਕ ਵਾਰ ਲਓਗੇ, ਤੁਸੀਂ ਕਹੋਗੇ ਕਿ ਹਾਂ ਯਾਰ, ਮੈਂ ਠੀਕ ਜਗ੍ਹਾ ਪੈਸੇ ਲਗਾਏ ਆ, ਪੈਸੇ ਵੇਸਟ ਨਹੀਂ ਹੋਣਗੇ।
ਹਾਂਜੀ ਸਰ।
ਤੁਹਾਡਾ Sports Bike ਖਰੀਦਣ ਦਾ ਸੁਪਨਾ ਵੀ ਪੂਰਾ ਹੋ ਜਾਵੇਗਾ ਜੀ। ਭਾਜੀ, ਜਿਹੜਾ ਫੀਚਰ ਤੁਸੀਂ ਕਹਿੰਦੇ ਸਭ ਤੋਂ ਅੱਛਾ, ਉਹ ਦੱਸ ਦਿਓ ਜੀ।
ਠੀਕ ਹੈ ਜੀ। ਸਰ, ਸਭ ਤੋਂ ਅੱਛਾ ਫੀਚਰ ਇਹ ਹੈ ਕਿ ਤੁਸੀਂ ਇਹਦੇ ਪਰ ਨਾ ਦਿੱਲੀ ਵੀ ਜਾ ਸਕਦੇ ਆ।
ਦਿੱਲੀ ਵੀ ਇਹਦੇ ਤੇ?
ਉਹ ਕਿਸ ਤਰ੍ਹਾਂ ਜਾਣਾ?
ਨਾਲੇ ਤੁਸੀਂ ਕਹਿੰਦੇ ਆ 150 ਕਿਲੋਮੀਟਰ ਤੱਕ ਚੱਲਦਾ, ਦਿੱਲੀ ਤੋਂ ਦੂਰ ਹੈ।
ਸਰ, ਦਿੱਲੀ ਦੂਰ ਹੈ, ਲੇਕਿਨ ਚਾਰਜਿੰਗ ਸਟੇਸ਼ਨ ਦੂਰ ਨਹੀਂ ਹੈ।
ਆ
ਇਹ ਫਾਸਟ ਚਾਰਜਿੰਗ ਵੀ ਸਪੋਰਟ ਕਰਦਾ ਹੈ। ਜੇ ਅਸੀਂ ਘਰ ਚਾਰਜ ਕਰਦੇ ਹਾਂ ਇਹਨੂੰ, ਇਹ 3.5 ਘੰਟੇ 'ਚ ਫੁੱਲ ਹੋ ਜਾਂਦਾ ਹੈ।
ਜੀ ਜੀ ਜੀ
ਚਾਰਜਰ ਜਿਹੜਾ ਅਸੀਂ ਨਾਲ ਦੇਣਾ ਹੈ 3.5 ਘੰਟੇ 'ਚ। ਜਿਹੜਾ ਚਾਰਜਿੰਗ ਸਟੇਸ਼ਨ 'ਤੇ ਜੇ ਚਾਰਜ ਕਰਾਉਂਦੇ ਆ ਤੁਸੀਂ, ਉਹ ਵੀ ਸਪੋਰਟ ਕਰਦਾ ਹੈ, 1 ਘੰਟੇ 'ਚ ਫੁੱਲ ਹੋ ਜਾਂਦਾ।
ਜੀ 1 ਘੰਟੇ ਚ ਫੁੱਲ ਹੋ ਜਾਂਦਾ, ਉਨੀ ਦੇਰ ਤੁਸੀਂ ਰੈਸਟ ਵੀ ਕਰ ਸਕਦੇ ਹੋ।
ਹਾਂਜੀ, ਉਨੀ ਦੇਰ ਕੌਫੀ ਪੀਓ।
ਉਨੀ ਦੇਰ ਕੌਫੀ ਪੀਓ ਅੱਜ ਕੱਲ।
ਇੱਥੋਂ ਤੁਸੀਂ ਜਲੰਧਰ ਜਾਂਦੇ ਆ, ਜਲੰਧਰ ਜਾਂਦੇ ਰਸਤੇ 'ਚ ਤਿੰਨ ਚਾਰਜਿੰਗ ਸਟੇਸ਼ਨ ਨੇ।
ਜੀ ਜੀ
ਇੱਕ ਤਾਂ ਈਸਟਵੁੱਡ 'ਚ ਲੱਗਿਆ ਹੋਇਆ, Nawanshahr ਵੀ ਇੱਕ ਚਾਰਜਿੰਗ ਸਟੇਸ਼ਨ ਹੈਗਾ, ਗੜਸ਼ੰਕਰ ਰੋਡ ਦੇ ਇੱਕ ਪੰਪ ਦੇ ਉੱਤੇ ਲੱਗਿਆ ਹੋਇਆ।
ਗੜਸ਼ੰਕਰ ਰੋਡ ਤੇ ਜੀ। ਮਤਲਬ ਤੁਸੀਂ ਹੁਣ ਉਹ ਗੱਲ ਸੱਚੀ ਕਰ ਦਿੱਤੀ ਕਿ ਜੇ ਬੱਚਾ ਨੋਇਡਾ ਜਾਣਾ ਚਾਹੁੰਦਾ ਤਾਂ ਜਾ ਸਕਦਾ ਜੀ, ਔਰ ਸੇਫਲੀ ਜਾ ਸਕਦਾ, ਕਿਉਂਕਿ ਸਪੀਡ ਤਾਂ ਵਧਣੀ ਨਹੀਂ ਜੀ।
ਬਿਲਕੁਲ ਜਾ ਸਕਦਾ ਜੀ, ਸੇਫਲੀ ਜਾ ਸਕਦਾ। ਹਾਂਜੀ।
ਅੱਛਾ, ਹੁਣ ਟੈਸਟ ਰਾਈਡ ਜਿਹੜੇ ਭਰਾ ਜਾਂ ਜਿਹੜੇ ਅੰਕਲਸ ਆ ਕੇ ਟੈਸਟ ਰਾਈਡ ਕਰਨਾ ਚਾਹੁੰਦੇ ਆ, ਉਹ ਕਿੱਥੇ ਆਉਣ
ਸਰ, ਟੈਸਟ ਰਾਈਡ ਲਈ ਇੱਥੇ ਵੀ ਆ ਸਕਦੇ ਆ ਜਾਂ ਸਾਡੇ ਸਪੇਅਰ ਪਾਰਟ ਦੇ ਸਟੋਰ ਤੇ।
ਜੀ? ਇੱਥੇ ਐਡਰੈਸ ਨੂੰ ਕਨਫਰਮ ਕਰ ਦਿਓ ਇੱਕ ਵਾਰੀ।
ਇਹ ਹੈਗਾ ਜੀ ਸਤਲੁਜ ਪੈਟਰੋਲ ਪੰਪ ਦੇ ਬਿਲਕੁਲ ਆਪੋਜ਼ਿਟ,
ਇੰਡੀਅਨ ਜਿਹੜਾ ਪੈਟਰੋਲ ਪੰਪ ਆ, ਇੰਡੀਅਨ ਆਇਲ ਜਿਹੜਾ ਪੰਪ ਆ ਬੰਗਾ ਰੋਡ ਤੇ, ਉਹਦੇ ਬਿਲਕੁਲ
ਬੰਗਾ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ, ਉੱਥੇ ਬਿਲਕੁਲ ਆਪੋਜ਼ਿਟ ਸਾਡਾ ਇਹ revolt ਦਾ ਨਵਾਂ ਸ਼ੋਰੂਮ ਹੈ।
ਜੀ
ਇਸ ਤੋਂ ਪਹਿਲਾਂ ਇਹਦਾ ਨੀਚੇ ਸਾਡਾ ਵੈਰੀਵੋ ਸਕੂਟਰ ਦਾ ਆਲਰੇਡੀ ਚੱਲ ਰਿਹਾ ਸਟੋਰ, ਬਹੁਤ ਸਕਸੈਸਫੁਲੀ।
ਜੀ, ਅੱਛਾ ਚੱਲ ਰਿਹਾ, ਸਕਸੈਸਫੁਲੀ ਚੱਲ ਰਿਹਾ ਜੀ, ਔਰ ਲੋਕੀ ਵੀ ਸੈਟੀਸਫਾਈਡ ਨੇ।
ਹਾਂਜੀ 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 ਹਾਂਜੀ
ਅਸੀਂ ਉਹ ਵੀਡੀਓ ਵੀ ਕੀਤੀ ਹੈ, ਔਰ ਜਦ ਸ਼ੂਟ ਕਰ ਰਹੇ ਸੀ ਥੱਲੇ ਲੋਕ ਆ ਵੀ ਰਹੇ ਸੀਗੇ, ਵਰੀਵੋ ਦਿਖਾਓ, ਵਰੀਵੋ ਦਿਖਾਓ, ਵਰੀਵੋ ਦਿਖਾਓ ਜੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਤੇ ਟੈਸਟ ਡਰਾਈਵ ਲੈ ਸਕਦੇ ਜੀ ਇੱਥੇ ਆ ਕੇ?
ਬਿਲਕੁਲ ਲੈ ਸਕਦੇ ਜੀ,
ਤੇ ਜੇ ਕਿਸੇ ਨੂੰ ਕੋਈ ਡਾਊਟ ਰਹਿ ਗਿਆ, ਕਾਲ ਕਰ ਸਕਦੇ ਤੁਹਾਨੂੰ ਨੰਬਰ ਸਕਰੀਨ ਤੇ।
ਬਿਲਕੁਲ ਕਰ ਸਕਦੇ ਜੀ। ਮੈਂ ਦੋ ਨੰਬਰ ਸਕਰੀਨ ਤੇ ਦੇ ਦਾਂਗਾ। ਸਭ ਤੋਂ ਪਹਿਲੇ ਨੰਬਰ ਤੇ ਪਹਿਲਾਂ ਪ੍ਰਾਇੋਰਟੀ ਦਿਓ ਕਿ ਪ੍ਰਾਇਮਰੀ ਨੰਬਰ ਉਹਦੇ ਪਰ ਕਾਲ ਕਰਿਓ।
ਜੀ।
ਜੇ ਉੱਥੇ ਨਹੀਂ ਤੁਸੀਂ ਸੈਟੀਸਫਾਈਡ ਹੈਗੇ, ਮੇਰਾ ਨੰਬਰ ਵੀ ਉਹਦੇ ਪਰ ਹੋਏਗਾ, ਫਿਰ ਮੈਨੂੰ ਕਾਲ ਕਰ ਲਿਓ।
ਤਾਂ ਸਕਰੀਨ ਤੇ ਨੰਬਰ ਚੱਲ ਰਹੇ ਆ ਜੀ, ਤੁਸੀਂ ਰਜਿੰਦਰ ਕੌਸ਼ਲ ਜੀ ਨਾਲ ਗੱਲਬਾਤ ਕਰ ਸਕਦੇ ਆ। ਜਿਹੜਾ ਵੀ ਡਾਊਟ ਆ, ਕੋਈ ਵੀ ਤੁਹਾਨੂੰ ਲੱਗਦਾ ਕਿ ਯਾਰ ਆਹ ਗੱਲ ਸਮਝ ਨਹੀਂ ਲੱਗੀ, ਤੁਸੀਂ ਇਹਨਾਂ ਨਾਲ ਕਾਲ ਕਰਕੇ ਗੱਲ ਕਰਕੇ ਇੱਥੇ ਆ ਸਕਦੇ ਹੋ। ਤੁਹਾਨੂੰ ਰਜਿੰਦਰ ਜੀ ਵੀ ਇੱਥੇ ਮਿਲਣਗੇ, ਤੁਹਾਨੂੰ ਅਭਿਨਵ ਜੀ ਵੀ ਮਿਲਣਗੇ, ਤੁਹਾਨੂੰ ਆਸਟ੍ਰੇਲੀਆ ਤੋਂ ਆਏ ਹੋਏ ਇਹ ਯੰਗ ਮੈਨ ਵੀ ਮਿਲਣਗੇ। ਇਹ ਇਹਨਾਂ ਦਾ ਭਤੀਜਾ ਜੀ, ਇਹ ਆਸਟ੍ਰੇਲੀਆ ਤੋਂ ਆਇਆ ਸਪੈਸ਼ਲ। ਅੱਛਾ ਲੱਗਿਆ? ਗੁੱਡ।
ਗੁੱਡ, ਠੀਕ ਹੈ ਸਰ, ਬਹੁਤ ਚੰਗਾ ਲੱਗਿਆ ਮਿਲ ਕੇ।
ਚਲੋ ਠੀਕ ਹੈ ਜੀ, thank you.
ਔਰ ਬਾਹਰ ਜਾ ਕੇ ਮੈਂ ਸੱਚਾ ਰਿਵਿਊ ਦਊਂਗਾ।
Thank you ਜੀ।
ਮੈਂ ਸੱਚਾ ਰਿਵਿਊ ਦੇ ਸਕਦਾ ਨਾ ਜੋ ਮੈਨੂੰ ਲੱਗਿਆ?
ਹਾਂਜੀ, ਬਿਲਕੁਲ ਜੀ। ਹਾਂਜੀ।
ਚਲੋ, ਬਹੁਤ ਸ਼ੁਕਰੀਆ sir, thank you very much.
ਠੀਕ ਹੈ, thank you, thank you ਜੀ।
Alright buddy, see you soon. ਸਾਥੀਓ, ਜੇਕਰ ਤੁਸੀਂ ਆਪਣਾ ਸਪੋਰਟਸ ਬਾਈਕ ਲੈਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਤੇ ਇਹ ਵਾਲੀਆਂ ਈ ਬਾਈਕਸ ਪੂਰਾ ਸਾਲ ਚਲਾ ਕੇ ਆਪਣਾ 50,000 ਰੁਪਇਆ ਬਚਾਉਣਾ ਚਾਹੁੰਦੇ ਹੋ, ਤਾਂ ਤੁਸੀਂ Nawanshahr ਬੰਗਾ ਰੋਡ ਤੇ ਇੰਡੀਅਨ ਆਇਲ ਦੇ ਸਾਹਮਣੇ revolt e bike ਦੇ ਸ਼ੋਰੂਮ 'ਚ ਆ ਕੇ ਆਪਣੀ ਟੈਸਟ ਡਰਾਈਵ ਲੈ ਸਕਦੇ ਹੋ। ਤੇ ਜੇਕਰ ਹੱਲੇ ਵੀ ਕੋਈ ਡਾਊਟ ਰਹਿ ਗਿਆ ਤਾਂ ਸਕਰੀਨ ਤੇ ਨੰਬਰ ਚੱਲ ਰਹੇ ਆ, ਤੁਸੀਂ ਕਾਲ ਕਰਕੇ ਵੀ ਇੱਥੇ ਆ ਸਕਦੇ ਹੋ। ਉਮੀਦ ਕਰਦੇ ਆ ਜਿਹੜਾ ਮੈਸੇਜ ਤੁਹਾਡੇ ਤੱਕ ਪਹੁੰਚਾਉਣਾ ਚਾਹ ਰਹੇ ਆ ਉਹ ਪਹੁੰਚਿਆ ਹੋਵੇਗਾ। ਬਾਕੀ ਜੋ ਤੁਹਾਡੇ ਮਨ ਦਾ ਖਿਆਲ ਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਸ਼ੋਰੂਮ ਵਾਲੇ ਤੁਹਾਨੂੰ ਰਿਪਲਾਈ ਕਰ ਦੇਣਗੇ। ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ dinesh suri, camera person Vijay Kumar ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।